ਮਾਂ, ਕਰ ਲਈ ਗੱਲ ਚੰਗਾ ਤੂੰ ਉਹਦੇ ਨਾਲ।
ਹੂੰ। ਕਰ ਲੂੰਗੀ।
ਆਹੋ, ਕਿਤੇ ਮਿੰਨ ਮਿੰਨ ਜੀ ਕਰੇ,
ਨਹੀਂ ਕਰਦੀ ਮਿੰਨ ਮਿੰਨ।
ਕਿਤੇ ਕਹਦੇ ਮੈਨੂੰ ਕਿਹੜਾ ਬੋਲਣ ਦਿੰਦਾ, ਮੇਰੀ ਕਿਹੜਾ ਸੁਣਦਾ ਉਹ।
ਕੋਈ ਨਾ, ਕਰ ਲੂੰਗੀ ਮੈਂ ਆਪੇ ਗੱਲ। ਤੂੰ ਆਪ ਵੀ ਕੋਈ ਗੱਲ ਕਰ ਲਿਆ ਕਰ, ਮੇਰੀ ਗੁੱਤ ਪਟਾ ਦੇਣਾ ਉਹਦੇ ਕੋਲੋਂ।
ਫਿਰ ਤੂੰ ਮੇਰੀ ਮਾਂ ਨਹੀਂ ਹੈਗੀ?
ਮਾਂ ਹੈਗੀ ਆ, ਫਿਰ ਹਰ ਵਾਰੀ ਗੁੱਤੀ ਪਟਾਵਾਂ ਆਪਦੀ?
ਉਹ ਕੋਈ ਨਾ, ਕੁਛ ਨਹੀਂ, ਤੇਰੀ ਸੁਣ ਲੈਂਦਾ ਉਹ।
ਸੁਣ ਲੈਂਦਾ, ਤੈਨੂੰ ਪਤਾ ਤਾਂ ਹੈਗਾ ਕਿੰਨਾ ਕਲੇਸ਼ ਕਰਦਾ ਫਿਰ ਉਹ।
ਕੁਛ ਨਹੀਂ ਹੁੰਦਾ, ਮੈਂ ਤਾਂ ਚਾਰੇ ਚੱਕ ਕੇ ਪੈਂਦਾ, ਤੇਰੀ ਮੰਨ ਵੀ ਲੈਂਦਾ ਉਹ।
ਕੌਣ ਕਰਦਾ ਕਲੇਸ਼? ਇਹ ਮੈਂ ਨਾ ਬੋਲਾਂ ਤੁਹਾਨੂੰ, ਉਹਦਾ ਘਰ ਦਾ ਕੁਛ ਤੋਂ ਕੁਛ ਬਣਾ ਦੂੰ।
ਚਾਹ ਪਾਵਾਂ ਮੈਂ ਤੁਹਾਨੂੰ?
ਆਹੋ ਪਾ ਦੇ। ਆ ਮੰਜਾ ਡਾ ਓਏ, ਉਰੇ ਆ। ਮੰਜਾ ਡਾ ਇੱਥੇ। ਘੜੀਸਦਾ ਕਿਉਂ ਇਹਨੂੰ?
ਕੀ ਹੁੰਦਾ ਫਿਰ?
ਉਹ ਕਿਰਕਰ ਜੀ ਆਉਂਦੀ ਆ ਮੂੰਹ ਚ।
ਪਾਪਾ ਜਵਾਕ ਹੈ ਕਿਰਕਰ ਨੂੰ, ਉਹਦਾ ਜਵਾਕਾਂ ਨੂੰ
ਇਹ ਸਾਲੇ ਦੇ ਕੁਛ
ਕੀ ਕਹਿਣੇ ਬੀਬੀ? ਹੈ ਬੀਬੀ, ਕੀ ਕਹਿਣੀ ਹੈ?
ਕੁਛ ਨਹੀਂ, ਮੈਂ ਨਹੀਂ ਕੁਛ ਕਹਿੰਦੀ।
ਹੈਂ।
ਉਹ ਤਾਂ ਐਂ ਕਹਿੰਦਾ ਸੀ ਮੈਂ ਬੀਬੀ ਦੇ ਮੈਂ ਰਾਏ ਜੀ ਕਰੀ ਐ, ਜੇ ਹੁਣ ਮੇਰੀ ਪੜ੍ਹਾਈ ਔਖੀ ਹੋ ਜਾਂਦੀ ਐ ਪਾਪੇ, ਜਿਹੜਾ ਮੇਰੇ ਲਵੇ ਫੋਨ ਐ ਉਹਦੇ ਵਿੱਚ ਜਿਹੜੇ ਮਾਸਟਰ ਸਾਨੂੰ ਦੱਸਦੇ ਨੇ ਉਹ ਪੜ੍ਹਾਈ ਚੱਲਦੀ ਨਹੀਂ ਹੈਗੀ।
ਹੂੰ ਹੂੰ ਹੂੰ
ਵੀ ਇੱਕ 17 ਆਇਆ ਹਨਾ, ਹਨਾ ਬੀਬੀ? 17 ਫੋਨ ਆਇਆਗਾ ਪਾਪੇ, ਵੀ ਉਹ ਲੈ ਲਾ ਮੈਂ ਹੈ ਉਹ ਵਧੀਆ ਪਾਪੇ।
ਹਾਂ ਹਾਂ ਹਾਂ,
ਮੈਨੂੰ ਰੱਖਿਆ ਉਹਦੇ ਆੜਤੀ ਦੇ, ਨਹੀਂ ਤੇਰੀ ਮਾਂ ਨੂੰ ਰੱਖਿਆ।
ਲੈ
ਸ਼ਰਮ ਕਰ ਲੈ।
ਗੱਲਾਂ ਕੋਈ ਦੱਸ,
ਕੰਮ ਕੋਈ ਕਰਦਾ ਨਹੀਂ ਇਹ, ਹੁਣ ਇਹਨੂੰ ਰੋਜ਼ ਨਵਾਂ ਚਾਹੀਦਾ। ਪਹਿਲਾਂ ਵਾਲਾ ਚੰਗਾ ਭਲਾ ਤਾਂ ਹੈਗਾ ਇਹਨੂੰ।
ਚੱਲ
ਉਹ ਤੇ ਚੱਲਦਾ ਨਹੀਂ ਹੈਗਾ ਪਾਪੇ, ਦੱਸੀ ਤਾਂ ਜਾਂਦਾ ਯਾਰ।
ਕੀ ਨਹੀਂ ਚੱਲਦਾ? ਸਾਰਾ ਕੁਛ ਤਾਂ ਚੱਲਦਾ ਉਹ ਚ।
ਓਏ ਉਹ ਪੜ੍ਹਾਈਆਂ ਨਹੀਂ ਚੱਲਦੀਆਂ ਜਿਹੜੀਆਂ, ਸਮਝਾ ਬੀਬੀ ਯਾਰ।
ਕੰਮ ਦਾ ਡੱਕਾ ਤੂੰ ਇਹਦੀ ਹਾਮੀ ਨਾ ਭਰਿਆ ਕਰ, ਤੈਂ ਚ ਬੁਲਾਇਆ ਇਹਨੂੰ, ਮੈਂ ਤੈਨੂੰ ਦੱਸਾਂ।
ਲੈ ਦੱਸ,
ਲੈ ਯਾਰ,
ਮੈਂ
ਹਰੇਕ ਗੱਲ ਚ ਇਹਦੀ ਹਾਮੀ ਭਰਦੀ ਆ ਤੂੰ।
ਇੱਕ ਤਾਂ ਭੈਣ ਦੀ ਇੰਨੀ ਔਖੀ ਪੜ੍ਹਾਈ ਕਰਦਾ ਮੈਂ, ਸਰੀਕੇ ਜੁਗੀ ਇੰਨੀ ਔਖੀ ਪੜ੍ਹਾਈ ਕਰ ਰਿਹਾ ਆਪਣੇ ਚ।
ਯਾਰ ਕੀ ਲੱਲਰ ਲਾ ਦਿੱਤਾ ਪੜ੍ਹਾਈ ਕਰਕੇ ਮਤਲਬ?
ਉਹ ਲੱਲਣ ਹੌਲੀ ਹੌਲੀ ਲੱਗਦੇ ਹੁੰਦੇ ਨੇ ਯਾਰ।
ਯਾਰ ਜਦੋਂ ਲਾਏਗਾ ਉਦੋਂ ਦੀ ਉਦੋਂ ਦੇਖੀ ਜਾਊ। ਤੂੰ ਹੁਣ ਦੀ ਗੱਲ ਕਰ, ਭਾਵੇਂ ਦਾ ਖਸਮ ਕੰਮ ਦਾ ਡੱਕਾ ਨਹੀਂ ਤੋੜਦਾ।
ਹੁਣ ਤੂੰ ਪੜ ਲੈਣ ਦੇ ਇਹਨੂੰ।
ਪਛਾੜੀ ਲਿਆ ਰੱਖਿਆ ਭੈਣ ਦੇ ਯਾਰ ਨੇ ਵੀ ਕੋਈ ਕੰਮ ਕਰ ਲੈ ਯਾਰ। ਤੜਕੀ ਬੰਨ ਕੇ ਪੱਗ ਬੰਨ ਲਾ ਕੇ ਸੈਂਟ ਜੇ ਟਿਸਣੇ ਮਿਸਣੇ ਕਰਕੇ ਭੱਜ ਜਾਂਦਾ ਉੱਥੇ। ਆਪਾਂ ਨੂੰ ਕੀ ਪਤਾ ਪੜਦਾ ਕਿ ਕੀ ਕਰਦਾ ਉੱਥੇ।
ਹੋਰ ਕੀ ਕਰਨ ਜਾਂਦਾ? ਲੈ ਦੱਸ, ਐਵੇਂ ਬੋਲੀ ਜਾਂਦਾ ਵਾ।
ਇਹਨੂੰ ਮੈਂ ਆਪਾਂ ਨੂੰ ਕੀ ਪਤਾ ਖਬਰ ਕਿਹਨੂੰ ਫਿਲਮਾਂ ਦਿਖਾਉਂਦਾ ਫਿਰਦਾ ਹੋਊਗਾ ਇਹ।
ਲੈ ਦੇਖੀ ਲੈ,
ਜੇ ਉਰੇ ਕਹਿੰਦਾ ਕਿਸੇ ਕੰਮ ਨੂੰ ਸਾਲਾ ਡੱਕਾ ਨਹੀਂ ਤੋੜਦਾ।
ਤੂੰ ਫਿਲਮਾਂ ਦਿਖਾਉਂਦਾ ਸੀ?
ਹਾਂ
ਮੈਂ ਦਿਖਾਉਂਦਾ ਹੁੰਦਾ ਫਿਲਮਾਂ ਨਹੀਂ ਬਣਦੇ ਤੇ ਘਰ ਆਹ
ਹੂੰ।
ਆਹ ਤਾਂ ਬੜਾ ਤਾਜ ਮਹਿਲ ਬਣਾਤਾ ਤੇ ਨਾ।
ਕੁਛ ਨਹੀਂ ਬਣਦਾ ਤੀ। ਮੇਰਾ ਤਾਂ ਇਹੀ ਤਾਜ ਮਹਿਲ ਆ ਸਾਲਾ, ਤੇਰੇ ਤੋਂ ਇਹ ਨਹੀਂ ਬਣਨਾ, ਤੇਰੇ ਤੋਂ ਇੱਕ ਕਮਰਾ ਨਹੀਂ ਜੁੜਨਾ, ਨਹੀਂ ਜੁੜਨਾ ਤੇ ਤੈਨੂੰ ਦੱਸਤੀ ਗੱਲ ਮੈਂ।
ਹਾਂ ਉਹੀ ਮਾਰਦਾ ਯਾਰ ਗੱਲਾਂ, ਬਣ ਜੂ ਸਾਹਿਬ, ਬਣ ਜੂਗੇ ਯਾਰ। ਹਾਂ
ਤੂੰ ਤਾਂ ਸਾਰਾ ਦਿਨ ਬਿਨਾਂ ਮਤਲਬ ਤੋਂ ਲੜਦਾ ਹੀ ਰਹਿਣਾ ਭਾਈ।
ਬਿਨਾਂ ਮਤਲਬ ਤੋਂ ਤੁਹਾਨੂੰ ਗਾਹਾਂ ਜਾ ਕੇ ਪਤਾ ਲੱਗੂ ਮੇਰੀਆਂ ਗੱਲਾਂ ਦਾ ਵੀ ਲੜਦਾ ਤੀ, ਕਿਸੇ ਗੱਲ ਤੋਂ ਲੜਦਾ ਤੀ।
ਉਹੀ ਸਾਰਾ ਦਿਨ ਭੈਣ ਦਾ ਖਸਮ, ਭੈਣ ਚੋਦ, ਭੈਣ ਦਾ ਖਸਮ, ਜੇ ਹੀਆਂ ਗਾਲਾਂ ਦੇਣਾ ਤਾਂ ਮੇਰੇ ਭੈਣ ਨਹੀਂ ਹੋਈ। ਹਾਂ
ਸਾਲੇ ਦਾ ਬੋਲਦਾ ਵਿੱਚ ਨੇ।
ਰੱਬ ਵੀ ਸੋਚ ਲੈਂਦਾ।
ਹਾਂ, ਤੂੰ ਪਰ ਹਾਮੀ ਦੀ ਤੂੰ ਚੰਬਲਾ ਇਹਨੂੰ, ਹੋਰ ਚੰਬਲਾ ਤੂੰ।
ਓਏ ਮਾੜਾ ਮੋਟਾ ਮੇਰੀ ਗੱਲ ਸੁਣ ਲੈ ਬਾਪੇ, ਜਦੋਂ ਨੌਕਰੀ ਲੱਗ ਗਿਆ ਮੌਜਾਂ ਕਰੇਗਾ, ਮੌਜੀ ਮੌਜੀ ਹੋ ਜਾਏਗਾ ਤੂੰ ਤਾਂ।
ਬਸ ਆਹੀ ਭੈਣ ਦੇ ਯਾਰ ਦੇ ਦਾ ਆਹ ਸੁਣਦੇ ਸੁਣਦੇ ਤੇ ਮੇਰੀ ਸਾਰੀ ਦਾੜੀ ਚੱਟੀ ਹੋ ਗਈ। ਜਿੱਦੇ ਬਾਈ ਤੂੰ ਲੱਗੇਗਾ ਅਫਸਰ ਉਹਦੇ ਦੇਖੀ ਜਾਊ, ਤੂੰ ਹੁਣ ਦੀ ਗੱਲ ਕਰ।
ਤੂੰ ਅਫਸਰ ਲੱਗਣ ਦੇਵੇਂਗਾ?
ਮੈਂ ਕੀ ਕਰਤਾ ਇਹਨੂੰ? ਮੈਂ ਦੀਆਂ ਕਿਤਾਬਾਂ ਪਾੜਤੀਆਂ।
ਨਾ ਮੇਰੀ ਗੱਲ ਦਾ ਸੁਣੂ ਵੀ ਚਾਰ ਕੰਮ ਕਰਦਾ ਪਤਾ ਨਹੀਂ ਨਾ, ਮੈਂ ਕੰਮ ਕਰਦਾ, ਮੈਂ ਕੰਮ ਕਰਦਾ, ਕੀ ਕੰਮ ਕਰਦਾ ਦੱਸੀ ਮਾੜਾ ਤੂੰ? ਚਾਰ ਤਾਂ ਕੰਮ ਹੁੰਦੇ ਨੇਗੇ।
ਚਾਰ ਕੰਮ, ਚਾਰ ਕੰਮ ਹੁੰਦੇ ਨੇ।
ਹਾਂ ਕੀ ਆ ਦੱਸ ਕੀ ਕੰਮ ਹੁੰਦੇ ਨੇ ਯਾਰ?
ਚਾਰ ਕੰਮ ਤੂੰ ਪੁੱਤ ਇੱਕ ਦਿਨ ਕਰਕੇ ਦਿਖਾ ਦੇ ਜਿਹੜੇ ਕੰਮ ਮੈਂ ਕਰਦਾ।
ਲੈ ਕਰ ਦੂੰਗਾ, ਲੈ ਕਰ ਦੂੰਗਾ,
ਬਸ ਤੂੰ ਕੰਮ ਕਰਦੇ ਸਾਰੇ, ਇੱਕ ਦਿਨ ਮੈਂ ਤੈਨੂੰ ਤੇਰਾ ਫੋਨ ਜਾਂ ਲੈ ਕੇ ਦੇ ਦੂੰਗਾ।
ਪੱਕੀ ਗੱਲ ਹੈ।
ਆਹੋ, ਇਹ ਵੀ
ਚੱਲ
ਲੈ ਬੀਬੀ ਫਿਰ,
ਤੇਰੀ ਮਾਂ ਸਾਹਮਣੇ ਜ਼ਬਾਨ ਦੇ
ਹਾਂ ਠੀਕ।
ਬੀਬੀ ਜਵਾਨ ਕਰਦਾ।
ਆਹੋ
ਅੱਜ ਪੁੱਤ ਤੂੰ ਸਾਰੇ ਕੰਮ ਕਰ ਦੇ, ਜੇ ਨਾ ਲੈ ਕੇ ਦਊ ਫਿਰ ਇਹਦੇ ਗਲ 'ਚ ਗੁੱਠਾ ਮੈਂ ਦਊ।
ਹਾਂ ਚੰਗਾ ਚਾਹ ਵੀ ਲਿਆ ਦੇ ਬੀਬੀ ਏ।
ਬਸ ਠੀਕ।
ਹਾਂ ਮੈਂ ਲਿਆਉਣੀ।
ਹਾਂ, ਨਾਲੇ ਕੰਮ ਵੀ ਕੀ ਨੇ ਕਰਨ ਵਾਲੇ? ਚਾਰ ਕੰਮ ਨੇ, ਤੂੰ ਕਰ।
ਦੱਸ ਕੀ ਨੇ, ਬੋਲ ਬੋਲ।
ਡੰਗਰ ਨਮਾਉਣੇ ਧੋਣੇ ਨੇ, ਸੰਨੀ ਸੁੰਨੀ ਰਲਾਉਣੀ ਐ, ਕੱਖ ਵੱਢ ਕੇ ਲਿਆਉਣੇ ਨੇ ਤੇ ਖੇਤ ਭਾਈ ਸਪਰੇਅ ਕਰਨ ਵਾਲੀ ਐ।
ਹਾਂ
ਬਸ ਮੇਰੇ ਤਾਂ ਆਹ ਕੰਮੇ ਚਾਰ ਨੇ, ਤੂੰ ਚਾਰ ਕੰਮ ਕਰ।
ਬਸ ਚੱਲ ਠੀਕ ਆ ਮੈਂ ਕਰ ਦੂੰ, ਪਰ ਮੇਰੀ ਗੱਲ ਸੁਣ, ਮੈਂ ਬਈ ਦੇਖ ਪਹਿਲੀ ਵਾਰ ਕਰ ਰਿਹਾਗਾ, ਥੋੜਾ ਥੋੜਾ ਹੱਥ ਵਟਾਉਣਾ ਵੀ ਪਊਗਾ ਤੈਨੂੰ। ਐ ਨਹੀਂ ਮੈਂ ਇਕੱਲੇ ਦੀ ਮੇਰੇ ਬਾੜਨ ਦੇ ਕੋ ਵੀ ਅੱਧਾ ਪੜ੍ਹਾਈ ਨੇ ਦਿਮਾਗ ਚੱਟ ਲਿਆ, ਅੱਧਾ ਕੰਮ ਦਾ ਪਾਗਲ ਹੋ ਜੂ।
ਹਾਂ
ਆ ਦਰਸ਼ਨ ਚਾਚਾ ਕਹਿੰਦਾ ਤੀ ਮੈਨੂੰ।
ਜੇ ਉਹ ਕੰਮ ਕਰਨ ਲਈ ਉਹਨੇ ਹਾਂ ਕੀਤੀ, ਤੈਨੂੰ ਮੋਬਾਈਲ ਦਵਾਉਣਾ ਪਊਗਾ ਫਿਰ ਉਹਨੂੰ।
ਹਾਂ
ਤੂੰ ਚੰਬਲਾ ਦੇ ਇਹਨੂੰ, ਤੂੰ ਚੰਬਲਾ ਦੇ, ਤੇਰੇ ਸਿਰ 'ਚ ਗਲੀਆਂ ਕਰੂ ਇੱਕ ਦਿਨ, ਤੈਨੂੰ ਦੱਸਤੀ ਗੱਲ, ਤੇਰੇ ਸਿਰ 'ਚ ਗਲੀਆਂ
ਫਿਰ ਮੇਰੀ ਗੱਲ ਸੁਣ, ਮੇਰਾ ਮੁੰਡਾ ਅਫਸਰ ਬਣੂਗਾ, ਲੰਡੂ ਨਹੀਂ
ਆ ਮਾੜੂ ਚਾ
ਕਿਆ ਬਣੂ ਅਫਸਰ ਭੈਣ ਦਾ ਡਾਂਗ ਬਣੂ ਅਫਸਰ ਇਹ,
ਬਣਦਾ।
ਆ ਦੇ ਭੈਣ ਦਾ ਡਾਂਗ ਦੇ।
ਜੱਦੇ ਬਣੂ, ਜੱਦਣ ਬਣੂ ਉਦਣ ਦੀ ਉਦਣ ਦੇਖੀ ਜਾਊ। ਤੂੰ ਬਣ ਲਿਆ ਅਫਸਰ, ਮੈਨੂੰ ਪਤਾ ਤੇਰਾ।
ਤਰਸੇਮ ਚਾਚਾ ਕਹਿੰਦੀ ਮੈਨੂੰ ਪਾਪਾ ਕਹਿੰਦੇ, ਕਹਿੰਦਾ ਤੈਨੂੰ ਸਾਰਾ ਕੁਝ ਦਵਾਇਆ ਕਰੂ, ਉਹਨੂੰ ਕਹਿ ਦੇਣਾ ਪਾਪਾ ਉਹਦਾ।
ਸ਼ਰਮ ਕਰ ਲੋ ਸ਼ਰਮ, ਪਿਓ ਪੁੱਤ ਦੋਵੇਂ।
ਹਾਂ ਉਹਦਾ ਕੀਲਾ ਨੌ ਲਵਾਉਣ ਨੂੰ ਕਹਿੰਦਾ ਸੀ ਮੈਨੂੰ, ਮੈਂ ਤਾਂ ਕਹਿ ਦੂੰ ਉਹਨੂੰ, ਕਹਿ ਦੂੰ ਪਾਪਾ।
ਹਾਂ, ਤੈਨੂੰ ਛੱਡ, ਤੇਰੀ ਮਾਂ ਨੂੰ ਛੱਡਈ।
ਮਾਂ ਵੀ ਛੱਡਿਆ ਮੈਂ ਕਿਹਾ ਫਿਰ ਤੂੰ ਕਿਹੜਾ ਪਾਪੇ ਦੇ ਫਰਜ਼ ਨਿਭਾਉਣਾ,
ਇਸ ਆਹ ਦੇਖ ਲੈ, ਆ ਜੰਮਿਆ ਤੈਂ, ਆ ਜੰਮਿਆ, ਆ ਜੰਮਿਆ ਤੈਂ।
ਤੂੰ ਕਿਹੜਾ ਪਾਪੇ ਦੇ ਫਰਜ਼ ਨਿਭਾਉਣਾ ਕਹਾਂ ਬੀਬੀ, ਹਨਾ ਵੀ?
ਨਵਾ ਦੇ ਫਿਰ, ਕਹਿੰਦਾ ਲੈ ਦੇ ਮੋਬਾਈਲ ਉਹਨੂੰ।
ਹਾਂ ਅੱਧੇ
ਮੈਂ ਲੈ ਦੂੰਗਾ, ਤੂੰ ਚੁੱਪ ਕਰ ਜਾ। ਨੀ ਟੋਬੇ ਦਾ ਗਵਾਹ ਡੱਡੂ, ਤੂੰ ਹੀ ਚੰਬਲਾਈ ਜਾਣਾ। ਮੇਰੀ ਸੁਣ ਗੱਲ ਓਏ।
ਹਾਂ
ਚੱਲ ਠੀਕ ਆ, ਮੈਂ ਤੇਰੇ ਇੱਕ ਅੱਧੇ ਕੰਮ 'ਚ ਹੱਥ ਵਟਾ ਦੂੰ, ਬਾਕੀ ਕੰਮ ਸਾਰੇ ਤੈਂ ਕਰਨੇ ਨੇ।
ਬਸ ਠੀਕ ਹੈ,
ਹਾਂ, ਆਥਣ ਨੂੰ 5 ਵਜੇ ਨੂੰ ਕੰਮ ਨਿਬੇੜ ਕੇ ਘਰੇ ਆਉਣਾ ਚਾਹੀਦਾ। ਮੇਰੇ ਨਾਲ ਬਾਗ ਚੱਲੀ, ਤੈਨੂੰ ਦਵਾ ਲਿਆਉਂਗਾ।
ਬਸ ਠੀਕ ਆ, ਮੈਂ ਵੀ ਫਿਰ ਜਾਂਦਾ ਨਹੀਂ ਆ ਪਿਆ ਫਿਰ ਝੋਲਾ।
ਵਾਹ, ਇਹਨੂੰ ਕਾ ਡੇਗਦਾ, ਇਹਨੂੰ ਕਾ ਡੇਗਦਾ ਹੈ? ਮੇਰਾ ਸਾਹ ਫਿਰ ਨਵਾਂ ਮੰਗੇਗਾ ਇਹ। ਹਜੇ ਮਹੀਨਾ ਹੋਇਆ ਦਬਾਏ ਨੂੰ।
ਬੀਬੀ ਲੈ ਫਿਰ ਮੈਂ ਸਪਰੇਅ ਕਰਨ ਜਾਣਾ, ਠੀਕ ਆ? ਅੱਜ ਸਪਰੇਅ ਦੱਸ ਕਿੱਥੇ ਪਈ ਐ?
ਆਹੋ ਕਰ ਸਪਰੇ। ਸਪਰੇ ਅੰਦਰ ਪਈ ਆ, ਢੋਲੀ ਪਈ ਆ ਖੇਤ। ਭਲਾ ਡੰਗਰ ਨਮਾਉਣ ਨਮੂਣ ਵਾਲੇ ਪਏ ਨੇ, ਕੱਖ ਕੁੱਖ ਵੱਢ ਕੇ ਲਿਆਉਣੇ ਨੇ, ਸੰਨੀ ਰਲਾਉਣੀ ਆ, ਸਪਰੇਅ ਕਰਨੀ ਆ, ਪੰਜ ਛੇ ਕੰਮ ਨੇ ਭਾਈ, ਸਾਰੇ ਕੰਮ ਕਰ।
ਐਂ ਕਰਦੇ ਆ, ਮੇਰੀ ਗੱਲ ਸੁਣੋ, ਮੈਂ ਜਾਂਦਾ ਸਪਰੇਅ ਕਰਨ, ਤੂੰ ਮੈਸਾਂ ਨਵਾ ਦੀ ਤੇ ਸੰਨੀ ਕਰਾ ਦੀ, ਇਹ ਤੋਂ ਬਾਅਦ ਬਈ ਤੂੰ ਮੌਜੀ ਮੌਜੀ।
ਡੰਗਰ ਕਿਹੜਾ ਥੋੜੇ ਨੇ ਮੇਰੇ ਸਾਲ ਦਾ ਏਡਾ ਬੱਗ ਬੰਨ ਰਿਹਾ ਬੰਦਾ, ਡੰਗਰ ਨਮਾ ਦੀ,
ਠੀਕ ਹੈ, ਫਿਰ ਉਹਨੇ ਜਿਹੜਾ ਕੁਝ ਕਿਹਾ ਹੋਣਾ।
ਡੰਗਰ ਨਮਾ ਦੀ ਕਹਿੰਦਾ, ਡੰਗਰ ਉਹੀ ਨਮਾਏ ਜਾਣਗੇ।
ਕਿੱਥੇ ਤਾਂ ਸਾਰਾ ਦਿਨ ਆਪ ਕਰਦਾ ਸੀ, ਕਿੱਥੇ ਅੱਜ ਉਹਨੇ ਕਹਿਤਾ ਵੀ ਮੈਂ ਸਪਰੇਅ ਕਰ ਦੇਣਾ, ਇਹੀ ਬਹੁਤ ਹੈ।
ਮੋਬਾਈਲ ਦਾ ਮਾਰਾ ਕਰਦਾ ਮੇਰੇ ਸਰ ਦਾ, ਪਿਓ ਦਾ ਮਾਰਾ ਥੋੜਾ ਕਰਦਾ। ਲੈ ਪਲਿਆ ਦੇ ਘੁੱਟ ਚਾ ਜੇ ਪਲਿਆਉਣੀਆਂ ਤੈਂ।
ਮੈਂ ਦਿੰਨੀ ਆ।
ਮੇਰੇ ਸਾਲ ਦਾ ਕੋਈ ਪਿਆਰ ਨਾਲ ਬੋਲਦਾ ਹੀ ਨਹੀਂ ਇੱਥੇ। ਆ ਬਦਲ ਕੇ ਕੱਪੜੇ ਜੇ ਜਾਈਓ ਕਿਤੇ, ਮੇਰਾ ਸਾਲਾ ਇੰਨਾ ਜੀ ਵਗ ਜੇ, ਫਿਰ ਨਵੇਂ ਮੰਗੇਗਾ ਮੱਥੋਂ ਜੇ ਖਰਾਬ ਕਰ ਲੇ।
ਪੁੱਤ, ਚਾਹ ਤਾਂ ਪੀ ਜਾਂਦਾ।
ਚਾਹ ਵੀ ਖੇਤ ਪੀਵਾਂਗੇ।
ਤੇ ਰੋਟੀ ਖਾ ਜਾ।
ਰੋਟੀ ਵੀ ਖੇਤ ਹੀ ਖਾਵਾਂਗੇ। ਆ ਲੈ ਆਊਗਾ ਪਾਪਾ। ਪਾਪੇ, ਡੰਗਰਾਂ ਦਾ ਨਿਮੇੜ ਕੇ ਤੂੰ ਰੋਟੀ ਮੇਰੀ ਖੇਤ ਲੈ ਚੰਗਾ, ਨਾਲੇ ਚਾਹ, ਫਿਰ ਤੂੰ ਮੌਜੀ ਮੌਜੀ।
ਆਮ ਤਾਂ ਮੇਰੇ ਸਾਲੇ ਦਾ ਬੰਬੂ ਕਾਂਡ ਚ ਤੇ ਵਗ ਗਿਆ। ਮੈਨੂੰ ਕਹਿੰਦਾ ਖੇਤ ਰੋਟੀ ਲੈ। ਖੇਤ ਭੈਣ ਦਾ ਯਾਰ ਨੇੜੇ ਤੇੜਾ ਉਹ ਪਿਆ 5 ਕਿਲੋਮੀਟਰ ਤੇ। ਮੇਰੇ ਸਾਲੇ ਆ ਮੈਨੂੰ ਤਾਂ ਪਾ ਦੇ ਰੋਟੀ।
ਪਹਿਲਾਂ ਮੈਂ ਨਵਾ।
ਨਮਾ ਦਾ ਨਮਾ ਡੰਗਰ ਨੇ 13। ਪਹਿਲਾਂ ਕਿੱਧਰੋਂ ਸ਼ੁਰੂ ਕਰੀਏ? ਇੱਕ ਤੇ ਲਾ ਲਾ 10 ਮਿੰਟ, 2 ਘੰਟੇ ਦਾ ਮੈਂ ਤੇਰਾ ਕਿਤੇ ਨਹੀਂ ਗਿਆ। ਚਲੋ ਡੰਗਰੇ ਨਿਭਾਉਣੇ ਨੇ, ਰੋਟੀ ਫੜਾ ਕੇ ਆਉਣੀ ਆ, ਫਿਰ ਮੌਜੀ ਮੌਜੀ ਮਿੱਤਰਾ, ਬਾਕੀ ਕੰਮ ਮੁੰਡਾ ਆਪੇ ਕਰ ਲੂ। ਆਉਣਾ ਆਉਣਾ ਤੇਰੇ ਕਣੀ ਆਉਣਾ, ਪਹਿਲਾਂ ਜਿਆਦੇ ਖੁਰਕ ਹੁੰਦੀ ਆ ਤੇਰੇ, ਉਹਦਾ ਗੋਹਾ ਹੀ ਹਟਾ ਦਾਂ।
ਕੀ ਹਾਲ ਆ ਬਈ?
ਠੀਕ ਹੈ। ਇੱਧਰ ਕਿੱਧਰ ਓਏ?
ਹੈਂ?
ਇੱਧਰ ਕਿੱਧਰ
ਖੇਤ ਆਇਆ ਯਾਰ ਮੈਂ।
ਹੈ?
ਖੇਤ ਆਇਆ, ਖੇਤ।
ਖੇਤ ਆਇਆ ਤੂੰ?
ਹਾਂ, ਖੇਤ ਆਇਆ। ਕੀ ਹੋ ਗਿਆ?
ਅੱਛਾ, ਖੇਤ ਕੀ ਕਰਨ ਆਇਆ ਓਏ?
ਹਾਂ, ਖੇਤ ਸਪਰੇਅ ਕਰਨਾ ਆ।
ਤੂੰ ਸਪਰੇਅ ਕਰਨ ਆਇਆ?
ਹਾਂ, ਸਪਰੇਅ ਕਰਨਾ ਆ ਮੈਂ।
ਪਤਾ ਤੈਨੂੰ ਖੇਤ ਦਾ?
ਹਾਂ, ਪਤਾ ਮੈਨੂੰ ਮੈਂ।
ਆਇਆ ਤੂੰ ਕਦੇ?
ਹਾਂ, ਛੋਟਾ ਜਿਹਾ ਹੁੰਦਾ ਆਇਆ ਹੋਇਆ ਮੈਂ, ਪਤਾ ਮੈਨੂੰ।
ਉਹ ਤੋਂ ਬਾਅਦ ਤੇਰੇ ਬਾਪ ਨੇ ਦੋ ਵਾਰ ਤਬਾਦਲਾ ਕਰਤਾ।
ਅੱਛਾ, ਬਾਪ ਨੇ ਦੱਸੀ ਨਹੀਂ।
ਤੈਨੂੰ ਦੱਸੀ ਨਹੀਂ ਓਏ?
ਨਾ।
ਸਪਰੇਅ ਕਦੇ ਕਰਨ ਆਇਆ?
ਸਪਰੇਅ ਆ ਲੂਸਣ ਤੇ ਕਣਕ ਤੇ ਨਾਲੇ ਇਕੱਠੀ ਕਰੂੰਗਾ ਸਾਰੀਆਂ ਚੀਜ਼ਾਂ ਤੇ।
ਲੂਸਣ ਤੇ?
ਹਾਂ, ਮੇਰਾ ਬਾਪ ਕਹਿੰਦਾ ਵੀ ਸਪਰੇਅ ਕਰਿਆ ਖੇਤ ਵੀ, ਖੇਤ ਫਿਰ ਸਾਰਾ ਕੁਝ ਜਿਹੜਾ ਬੀਜਾ ਹੁੰਦਾ ਸਾਰੀ ਚੀਜ਼ ਤੀ ਕਰਦੇ ਨੇ ਸਪਰੇਅ ਹੋਣਾ। ਐਂ ਜੇ ਕਿਉਂ ਦੇਖੀ ਜਾਂਦਾ ਤੂੰ?
ਮੈਂ ਤਾਂ ਹੈਰਾਨ ਜਾ ਹੋ ਰਿਹਾ ਯਾਰ।
ਕਿਉਂ?
ਮੈਂ ਅੱਜ ਸੂਰਜ ਕਿਹੜੇ ਪਾਸੋਂ ਚੜ ਗਿਆ?
ਸੂਰਜ ਤਾਂ ਉਹੀ ਪਾਸੇ ਚੜਿਆ, ਤੁਸੀਂ ਜਰਦੇ ਨਹੀਂ, ਤੁਹਾਨੂੰ ਆਇਆ ਵੀ ਅਸੀਂ ਉਹ ਕੰਮ ਕਰੀਏ ਹੈ। ਮੈਂ ਹੀ ਬਥੇਰਾ ਕੰਮ ਆਂਗਾ, ਗੱਲ ਇਹ ਆ ਬਸ ਮੈਂ ਕਰਿਆ ਨਹੀਂ ਕਦੇ। ਉਹੀ ਆ ਨਾ, ਮੈਨੂੰ ਲੱਗਦਾ ਸਾਡਾ ਖੇਤ ਉਹ ਸਾਹਮਣੇ ਵਾਲਾ ਪੀਲੇ ਜੇ ਫੁੱਲ, ਮੇਰਾ ਬਾਪ ਕਹਿੰਦਾ ਵੀ ਆਪਣੀ ਮੋਟਰ ਤੇ ਲਾਏ ਹੋਏ ਨੇ, ਸਰੋਂ ਬੀਜੀ ਹੋਈ ਇਹੀ ਹੈ
ਕਿਉਂ, ਜਿਹੜੇ ਖੇਤ ਚ ਅੱਛਾ ਸਰੋਂ ਬੀਜੀ ਉਹ ਤੁਹਾਡਾ ਖੇਤ ਹੈ?
ਨਾ। ਮੇਰਾ ਬਾਪ ਕਹਿੰਦਾ ਸੀ ਵੀ ਆਪਾਂ ਸਰੋਂ ਬੀਜੀ ਹੋਈ ਆ, ਵੀ ਬੜੇ ਬੜੇ ਪੀਲੇ ਫੁੱਲ ਹੋ ਰਹੇ ਨੇ, ਮੈਨੂੰ ਲੱਗਦਾ ਉਹੀ ਹੈ।
ਸਰੋਂ ਤਾਂ ਹਰ ਖੇਤ 'ਚ ਬੀਜੀ ਹੋਈ ਹੈ।
ਛੱਡਿਆ ਯਾਰ ਮੈਨੂੰ ਸਾਡੇ ਖੇਤ।
ਇਸ ਹਿਸਾਬ ਨਾਲ ਮੈਨੂੰ ਲੱਗਦਾ ਤੈਨੂੰ ਛੱਡ ਕੇ ਆਉਣਾ ਪਊਗਾ।
ਚੱਲ ਚੱਲੀਏ
ਚੱਲ ਕਿੱਧਰ
ਮੂਰੇ,
ਖੇਤ ਤਾਂ ਤੂੰ ਪਿੱਛੇ ਛੱਡਿਆ ਆਪਦਾ, ਮੋੜੇ ਨੂੰ।
ਸਰੋਂ ਇੱਧਰ ਨਹੀਂ ਬੀਜੀ ਹੋਈ।
ਓਏ ਉਹਦੀ ਤੁਹਾਡਾ ਖੇਤ ਪਰਲੀ ਸਾਈਡ ਆ। ਕਮਾ ਕਰਦੇ ਆ ਸਪਰੇਅ ਓਏ ਹੈ,
ਹਾਂ ਕਰ ਦਾਂਗੇ, ਇਹ ਤਾਂ ਪਤਾ ਮੈਨੂੰ ਕਰੀਆ ਮੈਂ। ਆ ਜਾ, ਬੇਲਾਂ ਤੇ ਕਰਦਾ ਰਿਹਾ ਮੈਂ ਸਾਡੇ। ਆ ਜਾ ਬਹਿ ਜਾ,
ਬਾਹਰ ਦਾ ਕੱਢਦਾ ਕੱਢੇਗੇ ਜਾ ਤੇ ਪੈਂ ਦਾ ਲਾਣਦਾ ਓਏ ਤੇਰੇ ਤੇ।
ਆ ਜਾ। ਇੱਧਰ ਹੀ ਆ ਹਨਾ।
ਆਹੋ
ਦੀਵਾਲੀ ਵੇਲੇ ਮੱਥਾ ਪਤਾ ਨਹੀਂ ਕਿੱਥੇ ਟੇਕ ਆਏ ਸੀ ਉਹਦੇ, ਮੇਰਾ ਹਨੇਰਾ ਜਿਹਾ ਸੀ ਤਾਂ ਨਹੀਂ ਦਿਖਿਆ ਮੈਨੂੰ।
ਚੱਲ ਇੱਧਰ ਮੁੜ।
ਓ ਓ ਸੁਣ ਲਾ, ਲਾ ਰੋਟੀ ਲਿਆ ਦੇ।
ਕੀ ਐ? ਲਿਆਉਣੀ ਆ।
ਨਮਾ ਤੇ ਡੰਗਰ ਸਾਰੇ ਸੰਨੀਰ ਲਾਇਆ ਆ, ਗੋਹਾ ਗੋਹਾ ਹਟਾਇਆ ਆ। ਆ ਖਾਈਏ ਰੋਟੀ, ਭੁੱਖ ਲੱਗੀ ਪਈ ਆ।
ਲੈ ਫੜ,
ਮੈਂ ਡੋਲੂ ਚ ਖਾਉਂ ਰੋਟੀ?
ਉੱਥੇ ਹੀ ਖਾ ਲਈ, ਤੇਰੀ ਵੀ ਨਾਲ ਹੀ ਪਾਤੀ। ਮੁੰਡਾ ਭੁੱਖਾ ਬੈਠਾ, ਉਦੋਂ ਬਾਅਦ ਮੌਜੀ ਮੌਜੀ।
ਉਹ ਖਾ ਲੈਣ ਦੇ ਦੋ ਰੋਟੀਆਂ, ਭੁੱਖ ਲੱਗੀ ਪਈ ਆ। ਹੁਣ ਡੰਗਰ ਨਮਾ ਕੇ ਆਇਆ, ਸੰਨੀ ਰਲਾ ਕੇ ਆਇਆ, ਗੋਹਾ ਹਟਾ ਕੇ ਆਇਆ, ਸਾਰਾ ਭੁੱਖ ਲੱਗ ਰਹੀ ਆ ਮੈਨੂੰ ਬਲੀ, ਮੈਨੂੰ ਖਾ ਲੈਣ ਦੇ।
ਮੇਰੀ ਗੱਲ ਸੁਣ ਲਾ, ਪਹਿਲੀ ਵਾਰੀ ਮੁੰਡਾ ਖੇਤ ਗਿਆ, ਮੈਂ ਤਾਂ ਇੰਨਾ ਚਿਰ ਭੁੱਖਾ ਕਦੀ ਨਹੀਂ ਸੀ ਰਹਿਣ ਦਿੱਤਾ। ਤੂੰ ਛੇਤੀ ਜਾ ਰੋਟੀ ਲੈ ਕੇ, ਉਹ ਤਾਂ ਭੁੱਖਾ ਡੀਕਦਾ ਹੋਊਗਾ ਵੀ ਮੇਰਾ ਬਾਪ ਕਦੋਂ ਆਊਗਾ। ਤੂੰ ਇੱਥੇ ਰੋਟੀਆਂ ਨੂੰ ਭਾਲਦਾ ਵੀ ਮੈਂ ਖਾ ਲਾਂ ਪਹਿਲਾਂ।
ਹਾਂ, ਉਹ ਅੱਜ ਕੰਮ ਕਰ ਰਿਹਾ, ਉਹਦੀ ਇੰਨੀ ਫਿਕਰ ਹੋ ਗਈ ਜਿਹੜਾ ਰੋਜ਼ ਕੰਮ ਕਰਦਾ। ਮੇਰੀ ਤਾਂ ਕਦੇ ਇੰਨੀ ਫਿਕਰ ਕਰੀ ਨਹੀਂ ਤੂੰ, ਮੈਨੂੰ ਤਾਂ ਕਦੇ ਟਾਈਮ ਨਾਲ ਰੋਟੀ ਭੇਜੀ ਨਹੀਂ ਖੇਤ।
ਤੈਨੂੰ ਤਾਂ ਆਦਤ ਆ, ਤੂੰ ਤਾਂ ਭੁੱਖ ਜਰ ਲੇਗਾ, ਉਹ ਨਹੀਂ ਜਰਦਾ।
ਜਰ ਲੂੰਗਾ ਮੈਂ ਤਾਂ ਜਰ।
ਚੱਲ ਉੱਠ ਜਾ।
ਚੰਬਲਾਈ ਜਾ ਉਹਨੂੰ, ਚੰਬਲਾਈ ਜਾ, ਤੇਰੇ ਸਿਰ 'ਚ ਗਲੀਆਂ ਕਰੂ ਤੈਨੂੰ ਦੱਸਤੀ ਗੱਲ। ਨਾਲੇ ਵੇਚੂ ਮੇਰੇ ਸਰ ਦਾ ਜ਼ਮੀਨ, ਨਾਲੇ ਤੇਰੇ ਗਹਿਣੇ ਗੱਟੇ ਵੇਚੂ ਉਹ। ਇਹ ਦੱਸਤੀ ਗੱਲ, ਫੇਰ ਪਛਤਾਏਂਗੀ ਤੂੰ ਵੇਲੇ ਨੂੰ। ਉਹਨੂੰ ਚੰਬਲਾਈ ਜਾਂਦੀ ਐ।
ਮੇਰੀ ਗੱਲ ਸੁਣ ਲੈ, ਜੇ ਤੇਰੀ ਬੁੱਥੀ ਨਹੀਂ ਨਾ ਚੱਜਦੀ ਤੇ ਗੱਲ ਚੱਜਦੀ ਕਰ ਲਿਆ ਕਰ।
ਜੇ ਚੱਜ ਦੀ ਨਹੀਂ ਤੇ ਬੂਥੀ ਵਿਆਹ ਕਿਉਂ ਕਰਾਇਆ? ਉਹ ਚੱਜ ਦੀ ਬੂਥੀ ਵਾਲੇ ਨਾਲ ਕਰਾ ਲਾਂਦੀ ਹੈ। ਉਹ ਤਾਂ ਕਹਿੰਦੇ ਨਾ ਜੀ ਨਾ, ਇਹੀ ਆ ਮੈਨੂੰ, ਮੈਂ ਤਾਂ ਇਸੇ ਨਾਲ ਜਾਣਾਗਾ। ਨਾ ਕਰਾਉਂਦੀ ਵਿਆਹ, ਪਿੱਛੇ ਪੈ ਦੀ ਕੋਈ ਹੁਣ ਬੂਥੀਆਂ ਪਰਖਦੀ ਐ ਇਹ।
ਪਛਤਾਓਗੇ ਪਛਤਾਓਗੇ ਟਾਈਮ ਨੂੰ, ਦੱਸਤੀ ਗੱਲ।
ਤੇਰੀਆਂ ਤਾਂ ਖਾ ਲੀਆਂ ਜਿਹੜੀਆਂ ਤੂੰ ਖਵਾਉਣੀਆਂ ਸੀ, ਹੁਣ ਉਹਦੇ ਨਾਲ ਵੀ ਵਿਗੜ ਜਾ, ਉਹਦੀਆਂ ਨਾ ਖਾਵਾਂ ਮੈਂ ਤਾਂ ਹੁਣ।
ਉਸੇ ਵਾਲੇ ਲਈ ਤੂੰ ਨਾਣ, ਉਸੇ ਵਾਲੇ ਲਈ ਨਾਣ, ਕੋਈ ਨਾ ਤੈਨੂੰ ਬਿਠਾ ਕੇ ਮੰਜੇ ਤੇ ਖਵਾਇਆ ਕਰੂ। ਘਰ ਵੇਚੂ, ਜ਼ਮੀਨ ਵੇਚੂ, ਅੱਜ ਮੈਂ ਤੁਹਾਨੂੰ ਲਿਖਿਆ ਲੈ, ਕਾਸੇ ਜੋਗਾ ਨਹੀਂ ਛੱਡਦਾ ਤੈਨੂੰ। ਹਾਂ,
ਐਡੀ ਗੰਦੀ ਜ਼ਬਾਨ ਆ ਤੇਰੀ, ਕਦੀ ਨਾ ਚੱਜ ਦੀ ਆਵਾਜ਼ ਕੱਢੀ ਤੂੰ।
ਕਿਹੜਾ ਮੇਰਾ ਤੁਸੀਂ ਕਾਲਜਾ ਠਾਰ ਦੇ ਤੁਹਾਡੇ ਵਾਸਤੇ ਮੈਂ ਚੱਜ ਦੀਆਂ ਜ਼ਬਾਨਾਂ ਕੱਢਾਂ?
ਤੁਰ ਜਾ, ਹੋਰ ਲੈ ਲੇਗਾ ਮੇਰੇ ਕੋਲ ਦਾਖੂ ਦਾਣਾ।
ਹੈਂ, ਤੁਰ ਜਾ। ਬੰਦਾ ਤੇਰਾ ਬੰਦਾ ਮੈਂ ਕਿਰਾਏ ਤੇ ਨਹੀਂ ਲਿਆਂਦਾ ਹੈ, ਬੋਲਦੀਆਂ ਮੈਨੂੰ। ਤੁਰ ਜਾ, ਬਹਿ ਜਾ ਉਰੇ, ਪੈ ਜਾ। ਇਹ ਸਾਲੇ ਦੇ ਆ ਇੰਨਾ ਭਾਰੀ ਕਰ ਰੱਖਿਆ ਕੀ ਐ ਚ
ਲੱਸੀ ਐ, ਚਾਹ ਦੇ ਦੀ ਨਾਲੇ ਮੁੰਡੇ ਨੂੰ ਪਾ ਕੇ।
ਮੇਰੇ ਸਾਲੇ ਨੂੰ? ਮੈਨੂੰ ਤਾਂ ਕਦੇ ਦਿੱਤੀ ਨਹੀਂ ਲੱਸੀ, ਉਹਨੂੰ ਲੱਸੀਆਂ ਦਿੰਦੀ ਐ। ਤੇ ਭੈਣ ਤੇ ਚਾਰ ਦਾ ਖੁੱਡਾ ਰੜਿਆ ਪਿਆ।
ਕਿਵੇਂ ਭੌਂਕੀ ਜਾਂਦਾ, ਮੈਂ ਤਾਂ ਹੈਰਾਨ ਆ ਇਹਦੇ ਤੇ।
ਚੱਲ ਤੁਰ ਕੇ ਹੋਰ ਭੁੱਖ ਲੱਗ ਜੂ ਥੋੜੀ ਜੀ, ਸਵਾਦ ਲੱਗੂ ਰੋਟੀ।
ਓ ਸੌਰੀ ਪੁੱਤ, ਆਇਆ ਨਹੀਂ ਅੱਜ ਕਾਲਜ। ਓਏ ਮੇਰੀ ਗੱਲ ਤਾਂ ਸੁਣ, ਜਦੋਂ ਕੱਲ ਨੂੰ ਮੈਂ ਆਉਂਗਾ ਨਾ ਕਾਲਜ ਤੇਰੇ ਲਈ ਸਰਪ੍ਰਾਈਜ਼ ਲੈ ਕੇ ਆਉਂਗਾ। ਹਾਂ, ਕੀ ਆਈਫੋਨ 17? ਹਾਂ ਹਾਂ, ਹੁਣ ਤਾਂ ਪਹਿਲਾਂ ਮੈਂ 14 ਗਾ, ਉਹਦਾ ਕੀ ਕਰੂੰ? ਉਹ ਤੈਨੂੰ ਦੇ ਦੂੰਗਾ। ਅੱਛਾ 17 ਲੈਣਾ, ਚੱਲ ਤੈਨੂੰ 17 ਦੇ, ਠੀਕ ਹੈ? ਹਾਂ ਠੀਕ ਹੈ। ਉਹ ਨਹੀਂ, ਪਤਾ ਕੀ ਗੱਲ ਹੈ ਯਾਰ, ਬਾਪੂ ਮੈਨੂੰ ਕਹਿੰਦਾ ਘਰ ਕੁਰ ਦੇ ਕੰਮ ਕੁੰਮ ਜੇ ਕਰਵਾ ਲਿਆ ਕਰ ਹਨਾ, ਕਹਿੰਦਾ ਪੜ੍ਹਦਾ ਰਹਿਣਾ। ਮੈਂ ਕਿਹਾ ਬਾਪਾ, ਮੈਂ ਕੰਮ ਕਰਾ ਦੂੰਗਾ, ਫਿਰ ਮੈਨੂੰ ਦੱਸ ਕੀ ਦੇਗਾ? ਕਹਿੰਦਾ ਚੱਲ ਤੈਨੂੰ ਜਿਹੜੀ ਚੀਜ਼ ਕਹੇਗਾ ਤੂੰ ਉਹ ਦੇ ਦੂੰਗਾ। ਮੈਂ ਕਿਹਾ ਮੈਂ ਫੋਨ ਲੈਣਾ 17। ਕਹਿੰਦਾ ਬਸ ਠੀਕ ਹੈ, ਚੱਲ ਦੇ ਦੂੰਗਾ। ਮੰਨ ਗਿਆ ਬਾਪੂ। ਹਾਂ ਹਾਂ, ਖੇਤ ਆ ਹੁਣ ਤਾਂ ਮੈਂ। ਹਾਂ ਨਹੀਂ ਯਾਰ, ਖਾਦਾ ਨਹੀਂ ਕੁਛ ਯਾਰ, ਸਲਗਮ ਦੇਖਦਾ ਫਿਰਦਾ। ਹਾਂ ਹਾਂ, ਮੈਂ ਤਾਂ ਖਾ ਲੂੰ, ਕੋਈ ਨਾ, ਤੁਸੀਂ ਵੀ ਆਪਦਾ ਟਾਈਮ ਨਾਲ ਖਾ ਲਿਆ ਕਰੋ, ਠੀਕ ਆ ਖਾਣਾ? ਹਾਂ, ਨਾਲੇ ਪਰਸੋਂ ਨੂੰ ਬੰਕ ਮਾਰ ਲਈ ਯਾਰ। ਹੈਂ, ਉਹ ਸਕੂਲ 'ਚ ਕੁਛ ਨਹੀਂ ਹੁੰਦਾ ਯਾਰ, ਐਂ ਕੀ ਕਹਿੰਦੀਆਂ ਨੇ ਤੇਰੀਆਂ ਸਹੇਲੀਆਂ? ਹਾਂ ਮੇਰੀ ਗੱਲ ਸੁਣ, ਆਪਾਂ ਉੱਥੇ ਚੱਲਾਂਗੇ ਜੰਗਲ ਕੈਫੇ ਬੈਠਾਂਗੇ, ਕੌਫੀ ਕੂਫੀ ਪੀ ਲਾਂਗੇ। ਪਤਾ ਮੈਨੂੰ ਤੇਰੇ ਪੇਪਰ ਆ ਰਹੇ ਨੇ ਪਲੱਸ 2 ਦੇ, ਕੋਈ ਗੱਲ ਨਹੀਂ, ਫਿਰ ਕਿੱਡੀ ਕੁ ਗੱਲ ਆ ਯਾਰ, ਇੱਕ ਇੱਕ ਦਿਨ ਬਸ, ਘੰਟੇ ਖਾਤਰ, ਘੰਟੇ ਖਾਤਰ, ਅੱਧੀ ਛੁੱਟੀ ਤੋਂ ਬਾਅਦ ਆਈ ਜਾਏ। ਨਾਲੇ ਗੱਲ ਸੁਣ, ਵਰਦੀ ਨਾ ਪਾ ਕੇ ਆਈ, ਉਦੋਂ ਸ਼ੱਕ ਪੈਂਦਾ ਯਾਰ ਵੀ ਸਕੂਲ ਵਾਲੀ ਲਈ ਫਿਰਦਾ ਹੈ। ਹੋਰ ਵਰਦੀ ਨਾ ਪਾ ਕੇ, ਉੱਦੇ ਤੂੰ ਪਾਈ, ਦੋ ਮੁੰਡੇ ਪਿੱਛੇ ਲੱਗ ਗਏ, ਉਹ ਵੀ ਸਾਡੇ ਸਕੂਲ ਵਾਲੀ ਕੁੜੀ ਲਈ ਫਿਰਦਾ। ਹੋਰ ਉਹ ਮੂੰਹ ਨਾਲ ਵੀ ਪਛਾਣ ਆ ਜਾਂਦੀ ਹੈ ਬਾਈ, ਭੂੰਡ ਆਸ਼ਕ ਬਹੁਤ ਭੈੜੀ ਚੀਜ਼ ਨੇ, ਇਹ ਤਾਂ ਲੜਕੀ ਨੂੰ ਅੱਖਾਂ ਤੋਂ ਹੀ ਪਛਾਣ ਲੈਂਦੇ ਨੇ। ਹਾਂ ਚੱਲ ਠੀਕ ਆ, ਟੌਪ ਪਾਈ, ਟੌਪ ਲਾਲ ਰੰਗ ਦਾ ਪਾਈ, ਲਾਲ ਦਾ, ਲਾਲ ਲਾਲ ਰੰਗ ਦਾ। ਚੱਲ ਲਵ you, ਚੰਗਾ, ਓਕੇ ਬਾਏ।
ਉਹ ਰੋਕੀ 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 ਮੱਲਾ, ਰੋਕੀ ਰੋਕੀ ਰੋਕੀ। ਮੜਾ ਮਾਰ ਪਾਸਾ ਮੂਰ ਨੂੰ ਬਿਠਿਆ।
ਬਾਬਾ ਤਾਂ ਪਹਿਲੀ ਤਿੰਨ ਬੈਠੇ, ਤੈਨੂੰ ਕਿੱਥੇ ਬਿਠਾ ਲਈਏ?
ਦੋ ਤਾਂ ਜਾਣੇ ਤਾਂ ਨਗੜਿਓ।
ਆ ਵਿਚਾਰੀ ਦੀ ਕੋਈ ਸਪੇਸ ਹੀ ਨਹੀਂ। ਕੁੱਤੀ ਆ ਯਾਰ, ਇਹਨੂੰ ਲੈ ਕੇ ਜਾ ਰਹੇ ਅਸੀਂ।
ਕਤੀੜ ਹੈ।
ਕਤੀੜ ਨਾ ਕਹਿ, ਸ਼ਿਟਜ਼ੂ ਹੈ ਇਹ, ਸ਼ਿਟਜ਼ੂ।
ਜੇ ਮੈਂ ਛੇੜਾ ਛੱਡ ਜੂ।
ਦੇਖ ਲੈ ਛੇੜ ਕੇ।
ਹੈਂ? ਮੈਂ ਯਾਰ ਉਂਗਲਾਂ ਨੂੰ ਪੈਂਦਾ।
ਉਹੀ ਗੱਲਾਂ ਬਾਬੇ ਯਾਰ ਤੇਰੀਆਂ।
ਓ ਯਾਰ ਕਰ ਲੋ ਮੜਾ, ਜੇ ਮੈਂ ਪੱਟਾ ਤੇ ਬਿਠਾ ਲੂੰਗਾ, ਐਡੀ ਕੀ ਗੱਲ ਹੈ?
ਬਾਬਾ ਸ਼ਿਟਜ਼ੂ ਆ ਇਹ, ਸਾਲ 'ਚ ਦੋ ਵਾਰੀ ਸੂੰਦੀ ਐ, ਦੰਦੀ ਐ ਕੁੱਤੇ ਚਾਰ। ਇੱਕ ਕੁੱਤਾ 15,000 ਦਾ ਵਿਕਦਾ, ਦੇਖ 8 ਹੋ ਗਏ, 1,20,000 ਬਣਦਾ ਸਾਲ ਦਾ।
ਵਾਹ ਆਹ ਭਾਵੇਂ ਦਾ ਕੁੱਤਾ ਨਾ ਹੋ ਗਿਆ ਕਿਤੇ ਮੱਝ ਹੋ ਗਈ 15,000 ਦਾ। ਕਹਾਂ ਫੁੱਦੂ ਬਣਾਉਂਦਾ ਮੈਨੂੰ, ਮੰਨਿਆ ਮੈਂ ਬੜਾ, ਮੈਨੂੰ ਸਾਲਾ ਕੁਛ ਪਤੀ ਨਹੀਂ ਪਈ।
ਉਹ ਫਿਰ ਤੈਨੂੰ ਪਤਾ ਹੀ ਨਹੀਂ ਬਾਬੇ, ਸੱਚੀ ਨਹੀਂ ਪਤਾ ਤੈਨੂੰ।
ਓ ਹੋ ਹੋ ਹੋ, ਰਹਿਣ ਦੋ ਕਰੋ ਤੁਸੀਂ।
ਪਤਾ ਕਰ ਲੈ ਇਹ ਕੀ ਹੈ, ਸ਼ਿਟਜ਼ੂ ਹੈ ਇਹ।
ਕਤੀੜ ਹੈ ਗਲਾ ਮੇਰੇ ਸਾਲੇ ਦਾ।
ਗਲਤ ਨਾ ਬੋਲ, ਸਾਰੀ ਪੁੱਤਾਂ ਵਾਂਗੂ ਪਾਲੀ ਹੋਈ ਆ, ਇੰਨਾ ਪਿਆਰ ਕਰਦੇ ਆ।
ਹਾਂ ਉਹ ਭੈਣ ਦੇ ਜਰੋ ਪੁੱਤਾਂ ਵਾਂਗੂ, ਸ਼ਰਮ ਕਰੋ ਮੇਰੇ ਸਾਲੇ ਦਾ, ਪੁੱਤਾਂ ਵਾਂਗੂ ਇਹਨੂੰ ਪੁੱਤਾਂ ਵਾਂਗੂ ਲੈ।
ਲੈ
ਮੇਰੇ ਸਾਲੇ ਮੈਨੂੰ ਲੱਗਦਾ ਪਾਉਂਦਾ ਵੀ ਨਾਲ ਹੋਵੇਂਗਾ ਇਹਨੂੰ ਤੂੰ।
ਮੈਂ ਕਿਹਾ ਸਾਰਾ ਕੁਝ ਕਰਦੇ ਆ।
ਓਏ ਇਹਨਾਂ ਦਾ ਬਿਮਾਰੀਆਂ ਜਿਹੜੀਆਂ ਲਾਲਾਂ ਜੀਆਂ ਡੇਗਦੇ ਹੁੰਦੇ ਨੇ ਨਾ, ਉਹਨਾਂ ਨਾਲ ਪਾਥਰੀਆਂ ਹੋ ਜਾਂਦੀਆਂ ਨੇ ਕੰਜਰ ਦੇ ਢਿੱਡ 'ਚ, ਢਿੱਡ 'ਚ।
ਉਹ ਕੋਈ ਪਾਥਰੀਆਂ ਪੁਥਰੀਆਂ ਨਹੀਂ ਹੁੰਦੀਆਂ।
ਨਾ ਚਟਾਇਆ ਕਰੋ ਮੂੰਹ ਇਹਨਾਂ ਤੋਂ, ਨਾ ਚਟਾਇਆ ਕਰੋ।
ਅਸੀਂ ਮੂੰਹ ਕਿਉਂ ਚਟਾਉਣੇ ਆਂਗੇ, ਨਾਲ ਪਾਉਨੇ ਆ, ਸਾਰਾ ਕੁਝ ਖਵਾਉਨੇ ਆ ਇਹਨੂੰ। ਇਹਦੀ ਜਿਹੜੀ ਫੀਡ ਹੈ ਨਾ 1100 ਰੁਪਏ ਕਿਲੋ ਆਉਂਦੀ ਹੈ।
ਹਾ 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 ਹਾ, 1100 ਭੈਣ ਦੇ ਜਦੋਂ ਸੁਨਹਿਰੀ ਕਰਨ ਦੀਆਂ ਦੋ ਬੋਰੀਆਂ ਜਾਣਗੇ 1100 ਰੁਪਏ ਕਿਲੋ।
ਪਰ ਤਾਂ ਹੀ ਤਾਂ ਸੁਨਹਿਰੀ ਕਰਨ।
ਮੱਝ ਰੱਖ ਇੱਕ ਪੁੱਤ, ਦੁੱਧ ਪਾਇਆ ਕਰ, 60-70 ਰੁਪਏ ਕਿਲੋ ਦੁੱਧ ਪੈਂਦਾ।
ਹਾਂ, ਕਿੰਨਾ ਹੋ ਗਿਆ ਸਾਲ ਚ?
ਹਾਲ ਤੂੰ ਲਾ ਲਾ 5-7 ਲੀਟਰ ਦੁੱਧ ਦਿੰਦਾ ਮੈਂ ਹੀ ਦਿੰਦਾ, ਮੈਂ ਸਾ ਦਿੰਦੀ ਆ ਨਾ ਡੈਰੀ 'ਚ, ਮੈਂ ਦੇ ਕੇ ਆਉਣਾ।
ਹਾਂ ਮੈਂ ਸਾ ਹਾਂ
7 ਲੀਟਰ ਲਾ ਲਾ ਤੂੰ, ਗੁਣਾ ਕਰ ਉਹ 60 ਨਾਲ 1 ਲੀਟਰ ਨੂੰ, 7 ਨੂੰ 7 ਸੀ ਕਿੰਨੇ ਹੁੰਦੇ ਨੇ?
ਹਾਂ
42।
ਹਾਂ,
420 ਦਾ ਹੋ ਗਿਆ ਇੱਕ ਦਿਨ ਦਾ, ਮਹੀਨੇ ਦਾ ਲਾ ਸਾਹਿਬ।
ਫੇਰ ਮਹੀਨੇ ਦਾ ਕਿੰਨਾ ਕੁ ਬਣ ਜੂਗਾ ਫੇਰ ਵੀ 1,20,000 ਹੈ ਸਾਲ ਦਾ।
ਦੰਦ ਦਾ ਦੰਦ ਕੱਢਣ ਜੋਗਾ ਨਹੀਂ
1,20,000 ਨਹੀਂ ਨਿਕਲਦਾ।
ਹਾਂ,
ਮੇਰੇ ਸਾਲ ਨੂੰ ਕੁਛ ਨਹੀਂ ਹੁੰਦਾ। ਉਹ ਕੀ ਭੈਣ ਚੋਦੀ ਕਤੀੜ ਬਿਮਾਰੀਆਂ ਦਾ ਘਰ ਵੀਰੇ, ਡੰਗਰ ਰੱਖੋ, ਪੜ੍ਹੇ ਲਿਖੇ ਸਿਆਣਿਓ।
ਇਹ ਜਦੋਂ ਬਿਮਾਰ ਹੋ ਗਈ ਸੀ ਨਾ, ਇੰਨਾ ਦੁੱਖ ਮੈਨੂੰ ਮੇਰਾ ਪਿਓ ਬਿਮਾਰ ਹੋਏ ਤੇ ਨਹੀਂ ਹੋਇਆ ਜਿੰਨਾ ਇਹਦੇ ਤੇ ਹੋਇਆ ਸੀਗਾ।
ਹਾਂ ਉਹ ਮੇਰਾ ਸਾਲਿਆ, ਉਹ ਮੇਰਾ ਸਾਲਿਆ ਨਿਕਲ ਗਿਆ ਇੱਕ ਪੁੱਤ, ਕਹਿੰਦਾ ਪਿਓ ਦੇ ਬਿਮਾਰ ਹੋਏ ਤੇ ਦੁੱਖ ਨਹੀਂ ਹੋਇਆ, ਤੇ ਮੈਂ ਇਹਦੇ ਬਿਮਾਰ ਹੋਏ ਤੇ ਦੁੱਖ ਹੋਇਆ ਮੇਰਾ ਸਾਲਿਆ।
ਉਹ ਮੇਰਾ ਪਿਓ ਤਾਂ ਫਿਰ ਆਪਦੇ ਆਪ ਨੂੰ ਸਾਂਭ ਲੂ, ਇਹ ਤਾਂ ਨਹੀਂ ਸਾਂਭ ਸਕਦਾ।
ਉਹਨੇ ਜੰਮਿਆ ਤੁਹਾਨੂੰ ਕਿ ਇਹਨੇ ਜੰਮਿਆ ਬਈ? ਜੰਮਿਆ ਕਿਹਨੇ ਤੁਹਾਨੂੰ?
ਉਹ ਇਹਨੂੰ ਤਾਂ ਫਿਰ ਗਾਂ ਸਾਂਭ ਕੇ ਰੱਖਦੇ ਅਸੀਂ, ਸਾਡੀ ਕਮਾਈ ਦਾ ਸਾਧਨ ਵੀ ਇਹੀ ਹੈ।
ਉਹ
ਨਾਲੇ ਤੂੰ
ਉਹ ਕਮਾਈ ਨੂੰ ਭੈਣ ਦਾ ਯਾਰ ਟਰੈਕਟਰ ਹੈ, ਮੈਸੀ ਆ, ਜ਼ਮੀਨ ਪਾਉਂਦਾ ਹੈ ਯਾਰ, ਗੰਦੇ ਪਾਉਂਦਾ ਮੇਰੇ ਸਾਲਾ, ਕਦੇ ਉੱਥੇ ਲੱਤ ਚੱਕ ਕੇ ਮੂੰਹ ਤਾਂ
ਓਏ ਉਹਦੇ ਨਾਲ ਤਾਂ ਵਧੀਆ, ਕੋਈ ਖਰਚਾ ਤਾਂ ਨਹੀਂ। ਵਾਹ, ਆਹੀ ਗੱਲਾਂ ਇਹਨਾਂ
ਗੰਦ
ਕਦੇ ਉੱਥੇ ਮੂੰਹ
ਕੋਲੇ ਯਾਰ।
ਗੁੰਦ ਕੋਈ ਨਹੀਂ
ਕਰਤਾ।
ਨਹੀਂ ਨਹੀਂ, ਮੈਨੂੰ ਇੱਕ ਮਿੰਟ, ਤੂੰ ਕਿੰਨਾ ਕੁ ਸਿਆਣਾ, ਤੂੰ ਆਪੇ ਕੰਮ ਕਰਦਾ, ਆਪੇ ਖੇਤੀਆਂ ਆਪਦੀ ਰੋਟੀ ਆਪੇ ਲਈ ਜਾਂਦਾ ਤੂੰ।
ਪਾਉਂਦਾ, ਇਹ ਬਾਹਰ ਜਾ ਕੇ ਕਰਦਾ ਜੋ ਕਰਦਾ।
ਆਪ ਦੀ ਕਾਹਨੂੰ ਲੈ ਜਾਂਦਾ ਮੇਰੇ ਵਾਲਾ ਮੁੰਡਾ ਖੇਤ ਲੱਗ ਰਿਹਾ, ਉਹ ਭੁੱਖਾ ਭਾਣਾ, ਮੈਨੂੰ ਮੜਾ ਜਾ ਮਾਰ ਪਾਸਾ, ਮੈਂ ਇਹਨੂੰ ਲੈ ਕੇ ਜਾ ਖੇਤ ਸਾਡਾ।
ਓਏ ਉਹ ਕੰਮ ਵਾਲਾ ਬੰਦਾ ਜਿਹਨੂੰ ਤੂੰ ਕੰਮ ਚਲਾ ਰੱਖਿਆ, ਤੂੰ ਉਹਨੂੰ ਮਾੜਾ ਮੋਟਾ ਆਹੀ ਕੰਮਾਂ ਤੇ ਰੱਖ ਲੈ, ਤੂੰ ਕਰ ਲੈਗਾ ਜਿਹੜਾ ਕਰਨਾ, ਉਹ ਨਹੀਂ ਪਤਾ ਕੀ ਕਰਦੇ।
ਕੋਈ ਨਾ ਤੁਸੀਂ ਭਾਈ ਆਪਦਾ ਸਾਮੋ ਕੁੱਤੀਆਂ ਕਤੂਰੇ, ਮੈਨੂੰ ਬਿਠਾ ਮੜਾ ਦੂਰ ਜ਼ਿਆਦਾ, ਮੇਰੇ ਗੋਡੇ ਰਹਿ ਗਏ,
4 ਰੁਪਏ ਬਣ ਜਾਣਗੇ ਤੁਹਾਡੇ, ਤੂੰ ਕੰਮ ਕਰ ਲੈ।
ਓਏ ਐਸਾ ਇੱਧਰ ਮੁੜਨਾ ਬਾਬੇ ਯਾਰ, ਇੰਨਾ ਟਾਈਮ ਕਿੱਥੇ ਸਾਡੇ ਕੋਲੇ ਯਾਰ, ਕਿਉਂ ਖੜਾ ਰੱਖਿਆ ਯਾਰ
ਮੈਨੂੰ ਵਗ ਜਾਣ ਦੇ। ਮੈਨੂੰ ਇੱਧਰ ਛੱਡ ਕੇ ਆ ਜੀ, ਮੈਂ ਤੇਰੀ ਮਾਂ ਨੂੰ ਲਾਂਭਾ ਦੇ ਕੇ ਆਉਂਗਾ ਫਿਰ ਘਰੇ ਜਾ ਕੇ
ਨਾ ਬਿਠਾਉਣਾ ਬਿਠਾਉਣਾ
ਤੂੰ?
ਵੀ ਤੁਹਾਨੂੰ ਮੈਨੂੰ ਲੈ ਕੇ ਨਹੀਂ ਗਿਆ ਯਾਰ।
ਮੇਰੀ ਬੀਬੀ ਨੂੰ ਲਾਂਬਾ ਦੇ ਦੀ ਤੂੰ ਬਸ।
ਮੈਂ ਕਿਉਂ ਕਰਦਾ, ਮੈਨੂੰ ਛੱਡਿਆ ਪੁੱਤ, ਮੈਂ ਬਹੁਤ ਔਖਾ, ਮੈਂ ਤੁਰਿਆ ਨਹੀਂ ਜਾ ਰਿਹਾ,
ਬਾਬੇ। ਅਸਲ 'ਚ ਗੱਲ ਇਹ ਹੈ, ਇਹ ਅਨਕੰਫਰਟੇਬਲ ਫੀਲ ਕਰਦੀ ਆ, ਫਿਰ ਇਹ ਮੂਡ ਸਵਿੰਗ
ਹਾਂ, ਇਹਦੇ ਮੂਡ ਸਵਿੰਗ ਚੱਲੀ ਜਾਂਦੇ ਨੇ
ਉਰੇ ਆ ਮੜਾ ਜਾ।
ਚੱਲ ਰਹੇ ਨੇ।
ਐ ਦਾ ਜਰਾ ਬਾਬਾ ਕਹਿਣਾ ਮੈਨੂੰ ਤੂੰ, ਤਿੰਨ ਵਾਰ ਬਾਬਾ ਕਹੇਗਾ ਮੈਨੂੰ,
ਹੋਰ।
ਛੋਟਾ ਭਾਈ ਕਹਿ ਦਿੰਦਾ
ਛੋਟਾ ਭਾਈ ਕਹਦਾ ਨਾ, ਉਮਰ ਦਾ ਲਿਹਾਜ਼ ਰੱਖਿਆ ਕਰ।
ਉਹ ਚੱਲ ਯਾਰ ਤੂੰ ਕਿਉਂ ਯਾਰ, ਯਾਰ ਚੱਲ ਚੱਲ।
ਛੱਡਿਆ ਯਾਰ, ਮੇਰੀ ਗੱਲ ਤਾਂ ਸੁਣ। ਇਹਨੂੰ ਮੈਂ ਭੈਣ ਚੋਦੇ ਨੂੰ ਪੱਟਾ ਤੇ ਬਿਠਾ ਲੂੰਗਾ ਯਾਰ।
ਉਹ ਯਾਰ ਨਹੀਂ ਇਹ ਬਾਈ ਐ ਨਹੀਂ ਬਹਿੰਦੀ ਹੈਗੀ ਇਹ,
ਹੈ ਹੈ
ਹਾਂ ਚੰਗਾ ਬਾਬੇ।
ਐ ਨਹੀਂ ਬਹਿੰਦੀ ਇਹ।
ਭੈਣ ਹੈ ਦੇਖ ਮੇਰੇ ਸਾਲੇ ਦੀ ਇਹ ਨਵੀਂ ਮੰਡੀਰੀ ਜੀ ਕਰਦੀ ਕੀ ਆ ਯਾਰ, ਕੁੱਤੇ ਹੀ ਬੰਦਿਆਂ ਤੋਂ ਉੱਪਰ ਹੋਵੇ ਹੋ ਗਏ ਇਹਨਾਂ ਵਾਸਤੇ। ਕਹਿੰਦਾ ਪਿਓ ਦੇ ਬਿਮਾਰ ਹੋਏ ਤੇ ਦੁੱਖ ਨਹੀਂ ਹੋਇਆ।
ਜਾ ਬੰਦਿਆਂ ਨਾਲੋਂ ਤਾਂ ਬਈ ਇੱਕ ਤੀੜ ਚੰਗੀ ਆ ਹੈ, ਬੰਦਿਆਂ ਤੋਂ ਉੱਤੇ ਕੁੱਤੇ ਦੱਸ। ਬੜੇ ਸਾਲ ਦਾ ਗਲਤ ਪੰਗੇ ਹੀ ਲੈ ਲੈ ਜਵਾਕ ਜੀ ਨੂੰ ਕਹਿ ਕੇ ਵੀ ਤੂੰ ਕੰਮ ਕਰ ਲਾ, ਆਪੇ ਕਰ ਲਊਗਾ। ਓ ਹੋ ਰੋਕੀ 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 ਰੋਕ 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 ਮੜਾ ਜਾ, ਸੋਕਰਾ ਸੋਕਰਾ, ਉਹ ਪ੍ਰਮਾਤਮਾ ਦਾ ਤੂੰ ਬੋੜ ਗਿਆ। ਐ ਕਰ ਮੋੜ ਮੜਾ ਜਾ ਮੇਰਾ ਪੁੱਤ, ਆ ਰਹੇਗਾ ਦੋ ਡਿੰਗਾ ਦੇ ਖੇਤ ਜਾ, ਮੈਨੂੰ ਛੱਡ ਕੇ ਮੇਰੀਆਂ ਲੱਤਾਂ ਰਹਿ ਗਈਆਂ, ਮੈਥੋਂ ਤੁਰੇ ਨਹੀਂ।
ਬਾਬਾ ਮੈਂ ਕੰਮ ਜਾ ਰਿਹਾ ਕੋਈ ਜ਼ਰੂਰੀ ਕੰਮ।
ਉਹ ਕੀ ਕੰਮ ਜਾ, ਇਹਦਾ ਕੀ ਜ਼ਰੂਰੀ ਕੰਮ ਹੁੰਦਾ ਹੈ? ਪੁੰਨ ਖੱਟ ਲਾ ਬੜੇ ਬੰਦੇ ਨੂੰ ਛੱਡਿਆ ਖੇਤ ਯਾਰ, ਦੋਵਾਂ ਲੱਗ ਜਾਣਗੀਆਂ।
ਬਾਬਾ ਕੁੜੀ ਨੂੰ ਮਿਲਣ ਜਾ ਰਿਹਾ।
ਓਏ ਹੋਏ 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 ਹੋਏ, ਉਹ ਕੰਜਰ ਦਾ ਤੂੰ ਕੁੜੀ ਪਿੱਛੇ ਭੱਜੇਗਾ, ਕੁੜੀ ਤੇਰੇ ਪੈਸੇ ਲੈ ਕੇ ਭੱਜੂ, ਕਿਉਂ ਨੁਕਸਾਨ ਕਰਾਉਣਾ? ਮੈਨੂੰ ਖੇਤ ਛੱਡਿਆ।
ਉਹ ਨਹੀਂ ਬਾਬਾ, ਮੇਰਾ ਸੱਚਾ ਪਿਆਰ ਹੈ ਉਹ।
ਬਿੱਲੀ ਅੱਖ ਵਾਲੀ ਤਾਂ ਨਹੀਂ ਹੈਗੀ?
ਹਾਂ, ਬਿੱਲੀ ਅੱਖਾਂ ਨੇ।
ਗਿਆ ਤੇਰਾ ਤਾਂ 35 ਲੱਖ ਫਿਰ ਤੈਨੂੰ ਦੱਸਦੀ ਗੱਲ। ਉਹ 35 ਲੱਖ ਲੈ ਕੇ ਭਾਜੂ, ਬਿੱਲੀ ਅੱਖ ਵਾਲੀ ਤੇ ਨਹੀਂ ਕਰੀਦਾ ਹੁੰਦਾ ਭਰੋਸਾ।
ਉਹ ਨਹੀਂ,
ਇੱਕ ਮੁੱਛਾਂ ਵਾਲੀ ਜਨਾਨੀ, ਇੱਕ ਬਿੱਲੀ ਅੱਖ ਵਾਲੀ ਜਨਾਨੀ ਦਾ ਭਰੋਸਾ ਨਹੀਂ ਕਰੀਦਾ ਪੁੱਤ, ਛੱਡ ਕੇ ਆ।
ਉਹ ਨਹੀਂ ਬਾਬਾ, ਰੂਹਾਂ ਵਾਲਾ ਪਿਆਰ ਹੈ ਸਾਡਾ।
ਉਹ ਰੂਹਾਂ ਵਾਲੇ ਪਿਆਰ ਦਾ ਪੱਖਿਆਂ ਦੀ ਲਾਉਣੇ ਪੈਂਦੇ ਨੇ ਪੁੱਤ, ਛੱਡ ਕੇ ਆ ਮੈਨੂੰ।
ਓਏ ਬਾਬਾ, ਮੈਂ ਵਿਆਹ ਕਰਾਉਂਗਾ ਉਹਦੇ ਨਾਲ।
ਉਹ ਵਿਆਹ ਤੋਂ ਬਾਅਦ ਹੀ ਬੰਦੇ ਨੀਲੇ ਢੋਲ ਚ ਹੁੰਦੇ ਨੇ, ਤੈਨੂੰ ਮਾਰ ਕੇ ਮੇਰਾ ਸਾਲਾ ਨੀਲੇ ਢੋਲ ਚ ਡੇਗ ਦੂੰ ਵੱਢ ਕੇ। ਕਿਉਂ ਕਿਉਂ ਆਪਣੀ ਜ਼ਿੰਦਗੀ ਖਰਾਬ ਕਰਦਾ? ਮੈਂ ਤਾਂ ਤੇਰੀ ਜਾਨ ਬਚਾਉਣਾ, ਮੇਰਾ ਤਾਂ ਇੱਕ ਬਹਾਨਾ ਮਿਲ ਰਿਹਾ ਤੈਨੂੰ ਵੀ ਬੰਦੇ ਨੂੰ ਛੱਡ ਕੇ ਆਉਣਾ। ਤੂੰ ਡਾਲਾ ਕਹਿੰਦੇ ਰੱਬ ਬਹਾਨੇ ਬਣਾ ਕੇ ਭੇਜਦਾ ਹੁੰਦਾ, ਹੁਣ ਰੱਬ ਨੇ ਮੈਨੂੰ ਭੇਜਿਆ ਵੀ ਤੂੰ ਜਾ ਭਾਈ, ਜਾ ਕੇ ਮੁੰਡੇ ਦੀ ਜਾਨ ਬਚਾ, ਕਿਤੇ ਕੁੜੀ ਪਿੱਛੇ ਲੱਗ ਕੇ ਕੰਜਰ ਦਾ ਜਾਨ ਗਵਾ ਦੇ, ਤੂੰ ਛੱਡਿਆ ਮੈਨੂੰ।
ਉਹ ਬੱਸ ਕਰ ਬਾਬਾ, ਵਕਤ ਆਉਣ ਵਾਸਤੇ ਤਾਂ ਯਾਰ।
ਉਹ ਬੱਸ ਨੂੰ ਕੀ ਹੋ ਗਿਆ ਯਾਰ, ਤੂੰ ਮੈਨੂੰ ਛੱਡਿਆ ਮੜਾ ਜਾ ਯਾਰ। ਮੇਰੇ ਸਾਲ ਦਾ ਕੀ ਹੋ ਗਿਆ ਨਵੀਂ ਪਨੀਰੀ ਨੂੰ ਭਾਈ? ਕੋਈ ਕਤੂਰਿਆਂ ਪਿੱਛੇ, ਕੋਈ ਜਨਾਨੀਆਂ ਪਿੱਛੇ ਯਾਰ ਬੰਦੇ ਦੀ ਕਦਰੇ ਨਹੀਂ ਬੁੜਿਆਂ ਦੀ ਯਾਰ, ਇਨਸਾਨੀਅਤ ਖਤਮ ਹੋ ਗਈ ਲੋਕਾਂ 'ਚ ਬਈ। ਇੱਕ ਮੇਰੇ ਸਾਲ ਦਾ ਸਾਡੇ ਵਾਲਾ, ਇੱਕ ਇਹ। ਚੱਲ ਮਣਾ ਦੋ ਡਿੰਗਾ ਕਰ, ਹੁਣ ਪਹੁੰਚ ਜਾਏਗਾ। ਉਹ ਤੂੰ ਹੀ ਛੱਡਿਆ। ਲੈ ਮੁੰਡਿਆ, ਮੇਰਾ ਮੁੰਡਾ ਤਾਂ ਕਰਤੀ ਹੋਣੀ। ਉਹ ਮੁੰਡਿਆ, ਉਹ ਮੁੰਡਿਆ, ਉਹ ਕਿੰਨੀ ਕੁ ਰਹਿ ਗਈ?
ਹੈ
ਉਹ ਕਿੰਨੀ ਕੁ ਰਹਿ ਗਈ? ਅੱਛਾ ਚੱਲ, ਇੱਕ ਅੱਧੀ ਢੋਲੀ ਰਹਿ ਗਈ, ਨਵੇੜ ਦਾ ਕੰਮ ਆ ਮੁੰਡਾ। ਮੈਂ ਤਾਂ ਕੰਜਰ ਦੇ ਨੂੰ ਹੀ ਸਮਝਦਾ ਸੀ ਸੰਤੇ ਨੂੰ, ਮਹਾ ਕੰਮ ਵਾਲਾ ਹੀ ਨਹੀਂ ਇਹ। ਹਾਂ ਕੰਮ ਨੂੰ ਤਾਂ ਨੇਰੀ ਨਿਕਲਿਆ ਮੁੰਡਾ। ਉਹ ਰੋਟੀ ਖਾ ਲਾ, ਆ ਜਾ, ਫੇਰ ਕਰ ਦਾਂਗੇ। ਆ ਜਾ, ਜਾ ਰੋਟੀ ਖਾ ਲਾ ਪੁੱਜਿਆ, ਹੋਰ ਭੁੱਖ ਲੱਗ ਰਹੀ ਹੋਣੀ।
ਆ ਗਿਆ ਬਾਪੇ।
ਹਾਂ ਆ ਗਿਆ ਆ ਗਿਆ।
ਹਾਏ ਹਾਏ, ਦਮ ਨਿਕਲ ਗਿਆ ਬਾਪੇ,
ਲੈ
ਦਮ ਨਿਕਲ ਗਿਆ। ਹਾਏ
ਕਰਤੀ ਸਪਰੇ
ਹਾਂ, ਇੱਕ ਟੋਲੀ ਕਰਤੀ,
ਹੈ,
ਇੱਕ ਟੋਲੀ ਕਰਤੀ।
ਇੱਕ ਰਹਿ ਗਈ।
ਨਾ ਨਾ, ਇੱਕ ਕਰੀ ਐ।
ਅੱਛਾ ਕਰੀਏ ਇੱਕ।
ਹਾਂ ਬਾਪੇ, ਹਾਂ।
ਕਿੰਨੇ ਕੁ ਵਜੇ ਆ ਗਿਆ ਸੀ ਖੇਤ?
ਨੂੰ ਆਈ ਨੂੰ ਹੋ ਗਏ ਤੇਰੇ 4 ਘੰਟੇ ਪਾਪੇ।
ਢੋਲੀ ਇੱਕ ਕਰੀਆ।
ਪਰ ਪਤਾ ਨਹੀਂ ਲੱਗਿਆ ਪਾਪੇ ਪਹਿਲਾਂ ਕਿੱਧਰੋਂ ਪਾਣੀ ਪੈਂਦਾ, ਕਿਵੇਂ ਚੱਲਦਾ ਪੰਪ ਨਾ।
ਆਉਂਦਾ ਨਹੀਂ ਦੀ ਚਲਾਉਣਾ? ਫੇਰ ਕਿਵੇਂ ਚਲਾਇਆ?
ਫਿਰ ਮੈਂ YouTube ਤੋਂ ਦੇਖ ਲਿਆ, ਫਿਰ YouTube ਨਾਲ ਪਤਾ ਲੱਗਿਆ ਵੀ ਐ ਪੰਪ ਚੱਲਦਾ, ਐ ਦਵਾਈ ਪਾਈ ਦੀ ਐ, ਇੰਨੀ ਦਵਾਈ ਪਾਈ ਦੀ ਐ।
ਜੇ ਆ ਯੂਟਿਊਬਾਂ ਤੋਂ ਦੇਖ ਕੇ ਖੇਤੀਆਂ ਹੋਣ ਲੱਗ ਗਿਆ, ਜਣਾ ਖਾਣਾ ਕਿਸਾਨ ਬਣ ਜੇ ਪੁੱਤ। ਮੇਰੇ ਸਾਲ ਦਾ 20 ਵਾਰ ਕਹੇ ਤੀ ਮੇਰੇ ਨਾਲ ਆ ਜਾ, ਪਤਾ ਲੱਗ ਜੂ ਮਾੜਾ ਮੋਟਾ ਕਿਵੇਂ ਖੇਤੀ ਦੇ ਕੰਮ ਕਰੀਦੇ ਨੇ।
ਕੋਈ ਨਾ।
ਅਸੀਂ ਇਹ ਆ ਜਿਹੜੇ ਖੇਤੀ ਕਰੀ ਜਾਂਦੇ ਆ, ਆਉਣ ਵਾਲੀ ਪਨੀਰੀ ਤਾਂ ਖਤਮ ਕਰੂ ਖੇਤੀ ਨੂੰ। ਇਹ ਤਾਂ ਮੇਰੇ ਸਾਲ ਦੇ ਅੰਬਾਨੀ ਅਡਾਨੀਆਂ ਨੂੰ ਦੇਣਗੇ ਕਿੱਲੇ, ਤੈਨੂੰ ਦੱਸਤੀ ਗੱਲ। ਇਹਦਾ ਵੇਚਣਗੇ।
ਤਿੰਨ ਰਹਿ ਗਈਆਂ, ਤਿੰਨ ਰਹਿ ਗਈਆਂ, ਹੁਣ ਕਰ ਦੂੰਗਾ।
ਹਾਂ, ਮਕਲਾਬਾ ਰਹਿ ਗਈਆਂ ਤਿੰਨ।
ਥੱਕ ਗਿਆ। ਲੈ ਲਾਹੀਂ ਪਾਪੇ, ਲਾਹੀਂ।
ਕਿਵੇਂ ਫਸਾ ਰਖੀ ਇਹ?
ਉੱਥੇ ਇੱਥੇ ਤਰਾ ਦੇ
ਖੜ ਜਾ ਓਏ ਮੇਰੇ ਸਾਲੇ ਦੇ। ਭੈਣ ਦਾ ਯਾਰ, ਮੈਂ ਥੱਕ ਗਿਆ ਉੱਥੇ, ਨਾ ਮੇਰੇ ਸਾਲੇ ਦੇ ਨੇ ਕਿਸੇ ਨੇ ਰੋਕਿਆ, ਮੋਟਰਸਾਈਕਲ ਨਹੀਂ ਰੋਕਿਆ ਕਿਸੇ ਨੇ ਮੇਰੇ ਸਾਲੇ ਦੇ ਨੇ।
ਹੈਂ।
ਉਹ ਮਿਲਿਆ ਮੇਰੇ ਸਾਲ ਦਾ ਹਰਮਨ, ਕਹਿੰਦਾ ਮੈਂ ਤਾਂ ਕੁੱਤੀ ਲੈ ਕੇ ਜਾਨਾ ਬਾਈ।
ਚੱਲ ਕੋਈ ਨਾ। ਅੱਛਾ ਜੀ,
ਉਹ ਸਿਬ ਮਿਲਿਆ ਮੇਰੇ ਸਾਲ ਦਾ, ਕਹਿੰਦਾ ਮੈਂ ਕਿਸੇ ਕੁੜੀ ਕੱਤਰੀ ਕੋਲ ਜਾਨਾ। ਮੈਨੂੰ ਬੜੇ ਠੇਰੇ ਨੂਰੇ ਛੱਡਣ ਨਹੀਂ ਗਿਆ ਮਰਦਾ।
ਦੇਖ ਲਾ ਸਾਰੇ ਸਾਰੇ ਬਾਪੇ ਕੋਈ ਕੁੱਤੀਆਂ 'ਚ ਕੋਈ ਤੀਵੀਆਂ 'ਚ ਫਸੇ ਬੈਠੇ ਨੇ, ਇੱਕ ਤੇਰਾ ਪੁੱਤੀ ਆ ਜਿਹੜਾ ਘਰ ਦੀ ਫਿਕਰ ਕਰਦਾਗਾ।
ਹਾਂ, ਰਹਿ ਗਏ। ਹੋਰ ਹਾਂ ਪੁੱਤ ਵੀ ਮੇਰੇ ਸਾਲ ਦਾ ਯੂਟਿਊਬਾਂ ਤੋਂ ਦੇਖ ਕੇ ਕਰਦਾ, ਉਹਨੇ ਕਿਹੜਾ ਲੱਲਰ ਲਾਤੇ, ਇੱਕ ਥਾਂ ਦੀ ਤਾਂ ਨਹੀਂ ਕਰਤੀ ਸਾਰੀ, ਕਿਤੇ ਮਚਾ ਦੇ।
ਪਾਪੇ ਨਾ ਐ ਆਲੇ ਦਾਲੇ ਐ ਕਿਹੜਾ ਮੈਨੇ ਉਹ ਮੁੰਡਾ ਉੱਥੇ ਰੋੜੇ ਧਰ ਗਿਆ, ਕਹਿੰਦਾ ਇੱਥੇ ਇੱਥੇ ਤੁਹਾਡਾ ਵਾਹਣ ਹੈ। ਮੈਂ ਰੋੜਿਆਂ ਦੇ ਹਿਸਾਬ ਨਾਲ ਚੱਲੀ ਜਾਂਦਾ ਪਾਪੇ।
ਕਿਹੜਾ ਮੁੰਡਾ?
ਉਹ ਮੇਰੀ ਰਿੰਕੂ ਮਿਲਿਆ ਤੀ, ਉਹ ਕਹਿੰਦਾ ਆ ਇੰਨਾ ਇੰਨਾ ਵਾਹਣ ਤੁਹਾਡਾ।
ਹੂੰ।
ਫਿਰ ਉੱਥੇ ਉੱਥੇ ਮੈਂ ਕਰੀ ਜਾਂਦਾ ਪਾਪੇ, ਰੋੜਿਆਂ ਦੀ ਪਛਾਣ ਕਰ ਲੈਣਾ ਮੈਂ।
ਇਹ ਹੈ ਪੰਜਾਬ ਦੀ ਜਵਾਨੀ, ਆ ਪੰਜਾਬ ਦੀ ਜਵਾਨੀ ਮੇਰੇ ਸਾਲ।
ਪਾਪੇ
ਪੰਜਾਬੀ ਖੇਤੀ ਨਾਲ ਜਾਣੇ ਜਾਂਦੇ ਨੇ ਪੁੱਤ। ਸੋਨੂੰ ਸਾਲੇ ਖੇਤੀ ਦਾ ਖੱਖਾ ਨਹੀਂ ਆਉਂਦਾ, ਤੁਸੀਂ ਕਰੋਗੇ ਕਾਮਯਾਬ ਪੰਜਾਬ ਨੂੰ?
ਮੇਰੀ ਗੱਲ ਸੁਣ ਪਾਪੇ।
ਪਾਪੇ ਗੱਲ ਸੁਣ ਮੇਰੀ, ਨਾਲੇ ਕੁਛ ਹੋਰ ਘਰੇ ਤੇਰੀ ਮਾਂ ਨੇ ਨੀ ਰੋਟੀ ਖਾਣ ਦਿੱਤੀ, ਖੇਤ ਵਗ ਜਾ। ਮੇਰਾ ਮੁੰਡਾ, ਮੇਰਾ ਮੁੰਡਾ, ਮੇਰਾ ਮੁੰਡਾ, ਮੁੰਡਾ ਭੈਣ ਦਾ ਯਾਰ ਇੱਥੇ ਅੱਧੀ ਢੋਲੀ ਮਸਾ ਕਰੀ ਆ ਮੁੰਡੇ ਨੇ। ਮੈਨੂੰ ਤਾਂ ਐ ਤੀ ਮਾਂ ਦੇ ਕੰਜਰ ਦੇ ਨੇ ਕਰਤੀ ਹੁਣੀ ਸਾਰੀ।
ਨਾ ਹੁਣ ਕਰ ਦਾਂਗੇ, ਹੁਣ ਤਾਂ ਮੈਨੂੰ
ਹੁਣ ਕਰ, 4 ਘੰਟੇ ਤੋਂ ਸੋਧੀ ਹੋਈ ਆ, ਤੂੰ ਹੁਣ ਕਰ ਦੇਂਗਾ?
ਪਤਾ ਲੱਗ ਗਿਆ ਨਾ ਵੀ ਕਿਵੇਂ ਹੁੰਦੀ ਐ।
ਹਾਂ, ਪਾਈ ਕਿੰਨੀ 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 ਪਾਈ ਦੀ?
ਹੁਣ ਮੈਂ
ਉਹੀ ਤਾਂ ਨਹੀਂ ਸੀਸੀ ਲਟਾਤੀ ਸਾਰੀ।
ਇੰਨੀ ਕੁ ਰਹਿੰਦੇ ਸੀ ਤਾਂ।
ਭੈਣ ਦਾ ਜਰਾ ਮੇਰਾ ਸਾਲਾ ਡੰਗਰਾ ਸੰਦਾ, ਉਹੀ ਨਾ ਮਚਾ ਦੀ ਤੂੰ ਸਾਰੀ ਥੋੜੀ।
ਉਹ ਨਹੀਂ, ਮੇਰੀ ਗੱਲ ਸੁਣ ਪਾਪੇ, ਮੇਰੀ ਗੱਲ ਸੁਣ।
ਹਾਂ,
ਮੈਂ ਖਾਣਾ ਰੋਟੀ, ਤੂੰ ਇੰਨੇ ਇੱਕ ਢੋਲੀ ਕੱਢ ਦੇ, ਫਿਰ ਮੈਂ ਕੱਢ ਦਿੰਨਾ, ਫਿਰ ਤੂੰ ਮੌਜੀ ਮੌਜੀ
ਅੱਖਾ ਸਮਾਂ
ਹੋਰ ਫਿਰ ਤੂੰ ਮੌਜਾਂ ਕਰੀ ਘਰੇ ਜਾ ਕੇ।
ਕਰਾਤੀਆਂ ਮੌਜਾਂ ਮੈਨੂੰ ਤਾਂ ਲੱਲਦਾ ਢੋਲੀ। ਉਹ ਭੁੱਖ ਮੈਨੂੰ ਵੀ ਬਹੁਤ ਲੱਗੀ ਪਈ ਆ, ਮੈਨੂੰ ਖਾ ਲੈਣ ਦੇ।
ਆ ਕਰ ਦੇ ਘਰੇ ਤੋਂ ਬਾਅਦ ਖਾ ਲਈ ਯਾਰ ਤੂੰ ਘਰੇ ਜਾ ਕੇ ਖਾ ਲਈ ਤੂੰ, ਮੌਜੀ ਮੌਜੀ ਆ ਤੂੰ।
ਉਹ ਚੱਲ ਢੋਲੀ ਲਦਾ। ਰਹਿਣ ਦੇ ਕੰਜਰ ਦਾ, ਹੁਣ ਰੋਟੀ ਖਾਏਗਾ ਸਪਰੇਅ ਤੇ ਹੱਥਾਂ ਨਾਲ ਮੈਂ ਆਪ ਹੀ ਲੱਦ ਲੈਣਾ। ਅੱਖਾ ਸਮਾਂ ਮੇਰੇ ਸਾਲ ਦਾ ਪਤਾ ਨਹੀਂ ਕੀ ਜੰਮ ਲਿਆ ਮੈਂ। ਉਹਦੇ ਮੁੰਡਾ ਹੋਇਆ ਭਾਈ, ਵਧਾਈਆਂ, ਟੱਟੂ ਦਾ ਮੁੰਡਾ ਹੋਇਆ ਮੇਰਾ। ਭਾਰੀ ਆ ਲਦਾਏ ਤੇ ਉਹ ਮਸਾ ਚੱਕੀ ਨਹੀਂ ਜਾਂਦਾ, ਵਜਨ ਸਾਲਾ ਸਰੀਰ 'ਚ ਜਾਨ ਹੀ ਨਹੀਂ ਰਹੀ, ਬੜੇ ਹੱਡ ਹੋ ਗਏ। ਹੈਂ।
ਮੇਰੇ ਸਾਲਿਓ ਮੈਨੀ ਬੰਨ ਲਿਆ ਘਰ ਜਿੰਨਾ ਕ ਬੰਨਿਆ ਗਿਆ।
ਲੈ ਬਾਪੇ।
ਤੁਸੀਂ ਤਾਂ ਜਾੜੋਗੇ ਜਾੜੋਗੇ ਭੈਣ ਦੇ ਖਸਮੋ, ਤੁਹਾਡੇ ਤੋਂ ਨਹੀਂ ਹੁੰਦੇ।
ਭੈਣ ਦੀ ਗਾਲ ਕਿਉਂ ਕਰਦਾ ਹੁੰਨੇ?
ਹੈ ਨਹੀਂ ਤੇਰੇ ਭੈਣ ਤਾਂ ਕੱਢਦਾ, ਜੇ ਹੁੰਦੀ ਕਿਉਂ ਕੱਢਦਾ?
ਮੈਂ ਤਾਂ ਕਾਲਜ 'ਚ ਕਿਸੇ ਕੁੜੀ ਨੂੰ ਵੀ ਨਹੀਂ ਭੈਣ ਕਹਿੰਦਾ ਵੀ ਕਿਉਂ ਬਈ ਮੁਫਤ ਦੀਆਂ ਗਾਲਾਂ ਖਾਏਂਗੀ।
ਹਾਂ, ਹੁਣ ਤੈਨੂੰ ਮਾਂ ਦੀਆਂ ਤਾਂ ਨਹੀਂ ਕੱਢਦਾ, ਤੇਰੀ ਮਾਂ ਨੂੰ ਲੱਗੂ ਭੈਣ ਹੈ ਨਹੀਂ ਤਾਂ ਕੱਢੀ ਜਾਂਦਾ।
ਮਾਂ ਦੀ ਕੱਢ ਕੇ ਦੇਖ, ਨੱਕ 'ਚ ਥੁੰਨ ਦਿੰਦੀ ਆ ਅਗਲੀ ਨਾਲੀ।
ਉਹ ਕਿੱਧਰ
ਲੈ ਬਸ ਇੱਕ ਆ ਕੱਲੀ ਅੱਧੀ ਕੁ ਕੱਢ ਦੇ ਚਾਹੇ, ਮੈਂ ਤਾਂ ਹੁਣ ਆਜੂ ਰੋਟੀ ਖਾ ਕੇ।
ਅਬ ਲੱਸੀ ਲੱਸੀ ਦਾ ਗਲਾਸ ਤਾਂ ਪਿਲਾ ਦੇ, ਮਾੜਾ ਮੋਟਾ ਢਿੱਡ ਠਰ ਜੂ।
ਪਾਪੇ ਯਾਰ ਕਿਉਂ ਯਾਰ ਉਹ ਕਰਦਾ ਹੁੰਨਾ?
ਭੈਣ ਦਾ ਯਾਰਾ ਤੂੰ ਨਾ ਮੇਰੇ ਸਾਲਾ ਮੇਰਾ ਬੁੜੇ ਦੇ ਹੱਡ ਠਾਰੀ, ਭੈਣ ਦਾ ਖਸਮਾ ਕਰ ਲੈ ਕਰ ਕੋਈ ਕੰਮ ਬਾਈ, ਤੈਨੂੰ ਕਿਸੇ ਨੇ ਕੁੜੀ ਨਹੀਂ ਦੇਣੀ। ਕੀ ਨੌਕਰੀਆਂ ਭਾਲਦਾ ਤੂੰ? ਤੈਨੂੰ ਆ ਵੀ ਤੈਨੂੰ ਨੌਕਰੀ ਮਿਲ ਜੂਗੀ ਓਏ?
ਪਾਪੇ ਸਿਰ ਦੁਖਣ ਲੱਗ ਗਿਆ, ਉੱਥੇ ਜਾ ਕੇ ਬੋਲ।
ਨੌਕਰੀਆਂ ਨਹੀਂ ਮਿਲਦੀਆਂ ਅੱਜ ਕੱਲ ਪੁੱਤ, ਪੜ੍ਹ ਲਿਖ ਕੇ ਬੰਦੇ ਮੇਰੇ ਸਾਲੇ ਧੱਕੇ ਖਾਂਦੇ ਫਿਰਦੇ ਨੇ। ਨੰਬਰ ਤੈਨੂੰ ਸਾਲਾ 33% ਤੇ ਤੂੰ ਪਾਸ ਹੁੰਨਾ, ਹੁਣ ਅੰਦਰ ਵੜ ਗਿਆ, ਹੁਣ ਗੱਲਾਂ ਤੇਰੇ ਚੁੱਭਦੀਆਂ ਨੇ ਸੱਚ ਬੋਲਦੇ ਆ ਜੇ।
ਉਰੇ ਬਾਜ ਘੱਟ ਆਉਂਦੀ ਐ, ਉਰੇ ਬਾਜ ਘੱਟ ਆਉਂਦੀ ਐ।
ਮੇਰੇ ਸਾਲੇ ਤੈਨੂੰ ਮੰਗਾ ਕਿਸੇ ਨੇ ਸਾਈਕਲ ਨਹੀਂ ਦੇਣਾ, ਕੁੜੀ ਤਾਂ ਬਹੁਤ ਵੱਡੀ ਚੀਜ਼ ਆ ਪੁੱਤ। ਆ ਤੈਨੂੰ ਸਿਖਾਉਣਾ ਕਿਵੇਂ ਕਰਦੇ ਨੇ। ਹੋ ਬੋਲਦਾ ਨਹੀਂ?
ਓ ਯਾਰ ਕਰਦੇ ਯਾਰ ਇੱਕ ਸਪਰੇਅ ਦੀ ਯਾਰ ਢੋਲੀ, ਇਹ ਤੋਂ ਬਾਅਦ ਮੈਂ ਆਪੇ ਕਰ ਦੂੰ, ਤੂੰ ਮੌਜੀ ਮੌਜੀ ਯਾਰ।
ਆਹੋ ਨਾ ਠੀਕ ਆ ਪੁੱਤ। ਮੇਰੇ ਸਾਲੇ ਦੀ ਉਹਦਾ ਚੰਬਲਾਇਆ ਹੋਇਆ ਭੈਣ ਦੇ ਯਾਰ ਦੇ ਦੀ ਦਾ ਇਹ।